ਹਰ ਪਾਸੇ ਲੱਗਾ ਹੋਇਆ ਜੋਰ, ਇਹਨੂੰ ਸੋਨੀ ਆਂਹਦੇ ਆ, ਮੁੰਡਾ ਮਾਨਸਾ ਵਾਲਾ, ਪੀਲੀ
ਇਹ ਮੁੰਡਾ ਮਾਨਸਾ, ਸਾਬਾ, ਸਾਬਾ, ਸਾਬਾ ਤੇ ਰਾਜਾ ਪੱਧਰੀ ਵਾਲਾ ਲੱਗਦਾ ਹੋਇਆ, ਕਹਿੰਦਾ 500 ਦਾ ਹੋਣਾ। ਆਹ ਲੱਗਿਆ ਭਾਈ ਲੱਧੂ ਵਾਲਾ। ਏ ਬੱਲੇ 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 ਬੱਲੇ। ਇਹਦਾ ਸਭ ਤੋਂ ਮਹਿੰਗੇ ਮੁੱਲ ਦਾ ਕਬੱਡੀ ਖਿਡਾਰੀ ਵੇਖਾਂਗੇ। ਰੇਂਜ ਰੋਵਰ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ, ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ। ਆਉਣ ਵਾਲੇ ਸਮੇਂ ਦੇ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਨੂੰ। ਅੱਜ ਪਹੁੰਚੇ ਜੀ ਪਿੰਡ ਨਦੋਹਰ। ਜੇ ਆਪਣੇ ਕਿੱਥੇ ਦਾ ਟੂਰ ਲਾ ਗਿਆ ਤੁਸੀਂ?
ਮੈਂ ਵੀ ਜੀ ਯੂਰਪ ਗਿਆ ਸੀ ਜੀ।
ਠੀਕ ਹੈ, ਯੂਰਪ।
ਹਾਂਜੀ, ਯੂਰਪ।
ਠੀਕ ਠੀਕ ਹੈ। ਤੇ ਹੁਣ ਕਿਵੇਂ ਮੁੜ ਕੇ ਥੋੜੇ ਤੁਸੀਂ ਇੰਜਰ ਹੋ ਗਏ ਨਾ?
ਹਾਂਜੀ, ਇੰਜਰ ਹੋ ਗਿਆ। ਮੈਂ ਇੱਥੇ ਯੂਰਪ ਤੋਂ ਜਦੋਂ ਆਇਆ ਤੇ ਆਣ ਕੇ ਪ੍ਰੈਕਟਿਸ ਡਿਆ ਕਰਨ, ਤੇ ਪ੍ਰੈਕਟਿਸ ਕਰਦੇ ਥੋੜਾ ਉੱਚੇ ਨੀਵੇਂ ਥਾਂ ਤੇ ਹੋਇਆ ਪੈਰ ਤੇ, ਉਹਦੇ ਇੰਜਰੀ ਹੋ ਗਈ। ਮੁੜ ਕੇ ਆਪਰੇਟ ਕਰਾਇਆ, ਉਹਦਾ 2 ਮਹੀਨੇ ਹੋ ਗਏ, ਬਸ ਹੁਣ ਕਰਦੇ ਰਿਕਵਰੀ ਛੇਤੀ।
ਠੀਕ, ਇਹ ਆਪਣਾ ਨਿੱਕਾ ਵੀਰ ਹੈ?
ਇਹ ਨਿੱਕਾ ਵੀਰ ਆਪਣਾ, ਜਿਹਦਾ ਬਹੁਤ ਸਾਥ ਆਪਣੇ ਨਾਲ।
ਤੁਹਾਡੀ ਜੋੜੀ ਵਧੀਆ
ਨਹੀਂ, ਬੜੀ ਵਧੀਆ, ਮਹਾਰਾਜ ਦੀ ਕਿਰਪਾ ਸਾਡੀ। ਹਾਂਜੀ। ਤੇ ਜੀਵਨ ਭਾਣ ਹੋਣੀ ਨਾਲ ਆਪਣੇ, ਸਾਰਿਆਂ ਨੇ ਟੀਮ ਨੇ ਬੜਾ ਸਾਥ ਦਿੱਤਾ।
ਵੀਰ ਤੁਹਾਡਾ ਜੀਵਨ ਨਾਲ?
ਇਹ ਵੀ ਨਾਲ ਹੀ ਸੀ ਭਲਵਾਨ, ਅਸੀਂ ਇਕੱਠੇ ਹੀ ਗਏ ਜਦੋਂ ਯੂਰਪ ਗਏ।
ਹਾਂ, ਯੂਰਪ ਵੀ ਗਏ।
ਹਾਂਜੀ, ਤੇ ਨਿੱਕਾ ਭਾਣ ਕੈਨੇਡਾ
ਬਾਕੀ ਤੁਸੀਂ ਬਹੁਤ ਵਧੀਆ ਸੁਪਰਸਟਾਰ ਰੇਡਰ ਸਾਰੇ ਤੁਸੀਂ ਰੇਡਾਂ ਪਾਉਂਦੇ। ਤੁਹਾਨੂੰ ਆਮ ਕੱਪਾਂ 'ਚ ਵੇਖੀਦਾ, ਹਾਂਜੀ, ਮੈਚਾਂ ਤੇ।
ਹਾਂਜੀ।
ਤੇ ਇਹ ਜੀਵਨ ਵੀਰ, ਹੋਰ ਵੀਰ ਜੀ ਕੀ ਹਾਲ, ਠੀਕ ਠਾਕ ਜੋ? ਵਧੀਆ, ਵਧੀਆ, ਵਧੀਆ। ਕਿਰਪਾ ਮਾਲਕ। ਤੇ ਇਹ ਵੀਰ ਨੇ ਆਪਣਾ ਨਿੱਕਾ ਜੀ, ਤੁਹਾਡੇ ਅੱਜ ਪਿੰਡ ਕਬੱਡੀ ਕੱਪ ਆ, ਠੀਕ ਆ?
ਹਾਂਜੀ, ਹਾਂਜੀ।
ਤੇ ਚਾਰ ਟੀਮਾਂ ਨੇ, ਸੁਪਰਸਟਾਰ ਸਾਰੇ ਪਲੇਅਰ ਪੁੱਜੇ ਹੁੰਦੇ ਆ।
ਹਾਂਜੀ, ਹਾਂਜੀ।
ਤੇ ਵਧੀਆ ਮੈਚ ਹੋਣਗੇ।
ਨਹੀਂ, ਬੜੇ ਵਧੀਆ ਹੋਣਗੇ ਮੈਚ, ਸਾਰੇ ਪਲੇਅਰ ਆਏ ਆ।
ਹਾਂ।
ਦੂਜੀ ਟੀਮ ਵੀ ਵਧੀਆ ਬਣੀ ਆ ਲੱਧੂ ਦੀ ਵੀ।
ਹਾਂ, ਲੱਧੂ ਦੀ।
ਹਾਂਜੀ, ਪਹਿਲਾ ਮੈਚ ਹੀ ਆ।
ਹਾਂ, ਪਹਿਲਾ ਮੈਚ ਤੁਹਾਡਾ ਲੱਧੂ ਨਾਲ ਹੈ।
ਨਹੀਂ, ਨਹੀਂ।
ਭਾਈ ਲੱਧੂ।
ਹਾਂਜੀ, ਹਾਂਜੀ।
ਪਾਸੇ ਤੁਹਾਡਾ ਹੈਗਾ ਹੈ ਉਸਤਾਦ ਬਾਜੂ।
ਹਾਂਜੀ, ਬਾਜੂ ਉਸਤਾਦ।
ਬਾਜੂ ਬੈਂਕਾ।
ਬਾਕੀ ਤੁਹਾਡਾ ਬੜਾ ਧੰਨਵਾਦ, ਤੁਸੀਂ ਆਏ ਜੀ ਸਾਡੇ
ਹਾਂ, ਕੋਈ ਗੱਲ ਨਹੀਂ। ਹਾਂਜੀ। ਤੇ ਆਪਾਂ ਨੂੰ ਇਹ ਵੱਧ ਤੋਂ ਵੱਧ ਕੋਸ਼ਿਸ਼ ਕਰੀ ਸਾਰੇ ਵੀਰਾਂ ਨਾਲ ਮਿਲ ਮਿਲਾ ਕਰੀਏ।
ਹਾਂਜੀ, ਹਾਂਜੀ।
ਜਿੰਨੇ ਪਲੇਅਰ ਆਪਣੇ ਜਿੰਨੇ ਵੀ ਲਾਗੋ ਲਾਗੋ ਦੂਰ ਤੱਕ ਜਿੰਨੇ ਵੀ।
ਹਾਂਜੀ, ਹਾਂਜੀ, ਹਾਂਜੀ।
ਕੋਸ਼ਿਸ਼ ਹੁੰਦੀ ਆਪਣੇ ਵੱਧ ਤੋਂ ਵੱਧ ਜਾਈਏ ਤੇ ਇੱਕ ਚਲੋ ਅਪਡੇਟ ਪੈ ਜਾਂਦੀ ਹੁੰਦਾ।
ਹਾਂਜੀ।
ਤੇ ਸਾਰੇ ਪਲੇਅਰਾਂ ਨੂੰ, ਭਰਾਵਾਂ ਨੂੰ।
ਇੱਕ ਚਲੋ ਤੁਹਾਡੇ ਅਪਡੇਟ ਦੇ ਜਰੀਏ ਆਪਾਂ ਵੀ ਸੁਣਾ ਦੇਵਾਂਗੇ ਵੀ ਸ਼ਾਮ ਨੂੰ ਆਪਣੇ ਵੀ ਪਿੰਡ ਨਦੋਹਰ ਬੱਚੇ ਗੇਮ ਲਾਉਂਦੇ ਆ, ਵੱਡੇ ਵੀ ਗੇਮ ਲਾਉਂਦੇ ਆ ਸਾਰੇ।
ਹਾਂਜੀ, ਹਾਂਜੀ।
ਲਾਗੇ ਬੰਨੇ ਦੇ ਪਿੰਡਾਂ ਵਾਲੇ ਜਿੰਨੇ ਵੀ ਵੀਰ ਭਰਾ ਕਿਸੇ ਨੇ ਲਾਉਣੀ ਹੋਵੇ ਮਿਹਨਤ, ਇੱਥੇ ਆ ਸਕਦੇ ਆ।
ਹਾਂਜੀ।
ਨਿੱਕੇ ਵੀਰ ਹੋਣੀ ਸਾਰੇ ਇੱਥੇ ਜਿੰਨੇ ਸਾਡੇ ਉਸਤਾਦ ਆ ਸਾਰੇ, ਦੋ ਤਿੰਨ ਵੀਰ ਹੈਗੇ ਆ ਨਾਲ, ਸਾਰੇ ਮਿਹਨਤ ਲਵਾਉਂਦੇ ਆ। ਤੇ ਬਾਕੀ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਪਿੰਡ ਆ ਸਕਦੇ ਆ ਆਪਣੇ ਤੇ ਆਣ ਕੇ ਆਪਣੀ ਹਾਂਜੀ, ਹਾਂਜੀ।
ਬਹੁਤ ਵਧੀਆ ਸਿੱਖਿਆ ਹੈ, ਬਹੁਤ ਵਧੀਆ। ਛੋਟੇ ਬੱਚਿਆਂ ਨੂੰ। ਇਹ ਤੁਹਾਡਾ ਲੜਕਾ ਹੈ?
ਹਾਂਜੀ, ਇਹ ਬੇਟਾ ਮੇਰਾ।
ਠੀਕ, ਠੀਕ ਹੈ।
ਹਾਂਜੀ।
ਬਹੁਤ ਵਧੀਆ। ਇਹਨਾਂ ਤੋਂ ਕਬੱਡੀ ਪਾਊਗਾ?
ਆ ਇਹ ਕਬੱਡੀ ਵਾਲੀ ਆ ਬਸ।
ਠੀਕ, ਠੀਕ ਹੈ।
ਹਾਂਜੀ।
ਠੀਕ, ਬਹੁਤ
ਇਹ ਹੋ ਜੇ ਥੋੜਾ ਕਿ 2 ਸਾਲ ਹੋਰ, ਮੁੜ ਕੇ ਇਹਦੀ ਕਰਦੇ ਹਾਂ ਤਿਆਰੀ ਹੌਲੀ ਹੌਲੀ।
ਕਿਹੜੇ ਬਾਬਾ ਜੀ ਦਾ ਮੇਲਾ?
ਇਹ ਬਾਬਾ ਖਾਕੀ ਵਰਦੀ ਵਾਲੇ ਬਾਬਾ ਜੀ।
ਹਰ ਸਾਲ ਦੀ ਤਰ੍ਹਾਂ?
ਹਰ ਸਾਲ।
ਇੱਕ ਮਾਨ ਸਨਮਾਨ ਹੈ ਜਿਹੜਾ, ਉਹ ਨਿੱਕੇ ਨਦੋਹਰ ਦਾ ਮਾਨ ਸਨਮਾਨ ਹੈ। ਇੱਕ ਮਾਨ ਸਨਮਾਨ ਜਿਹੜਾ ਜੱਜ ਨਦੋਹਰ ਦਾ ਮਾਨ ਸਨਮਾਨ ਹੈ।
ਹਾਂ ਗੁਰਪ੍ਰੀਤ ਬਾਈ, ਇਹ ਸਾਰੇ ਪਿੰਡ ਵੱਲੋਂ ਕਮੇਟੀ
ਮਾਣ ਵਾਲੀ ਗੱਲ ਜਿਨ੍ਹਾਂ ਨੇ ਇੱਥੋਂ ਤੱਕ ਲੈ ਕੇ ਆਂਦਾ, ਨਿੱਕੇ ਨੇ ਆਖਿਆ ਅੱਜ ਮੇਰਾ ਮਾਨ ਸਨਮਾਨ ਗੁਰਪ੍ਰੀਤ ਸੋਨੂ ਵੀਰ ਉਹਨਾਂ ਨੇ ਕੀਤਾ ਹੈ, ਪਰ ਜੇਕਰ ਅੱਜ ਮੈਂ ਨਿਊਜ਼ੀਲੈਂਡ ਕੈਨੇਡਾ ਦੀਆਂ ਗਰਾਊਂਡਾਂ ਦੇ ਵਿੱਚ ਖੇਡਣ ਦੇ ਲਈ ਕਾਬਲ ਹੋਇਆ ਹੈ ਤੇ ਮੇਰੇ ਉਸਤਾਦ ਵੱਡੇ ਭਰਾ ਗੁਲਾਬ ਦਾ ਬਹੁਤ ਵੱਡਾ ਰੋਲ ਹੈ। ਇਹ ਮਾਨ ਸਨਮਾਨ ਮੈਂ ਆਪਣੇ ਉਸਤਾਦ ਗੁਲਾਬ ਨਦੋਰ ਵਾਲੇ ਨੂੰ ਸੌਂਪਦਾ ਹਾਂ। ਕਿਰਪਾ ਕਰਕੇ ਗੁਲਾਬ, ਜਿਹਨੂੰ ਗੁਲਾਬੂ ਪਿੰਡ ਵਾਲੇ ਕਹਿੰਦੇ, ਉਹ ਵੀ ਕਿਰਪਾ ਕਰਕੇ ਆ ਜਾਵੇਗਾ। ਇਹ ਮਾਨ ਸਨਮਾਨ ਜਿਹੜਾ ਨਿੱਕੇ ਵੱਲੋਂ ਆਪਣੇ ਉਸਤਾਦ ਦਾ ਕੀਤਾ ਜਾਣਾ ਹੈ। ਇਧਰ ਗੁੱਡਾ ਭਮੋਈ ਵਾਲਾ ਵੀ ਆ ਗਿਆ ਹੈ, ਬਾਜੂ ਭਲਵਾਨ ਉਸਤਾਦ ਵੀ ਆ ਗਿਆ ਹੈ। ਸ਼ੇਰੇ ਦਾ ਮਾਨ ਸਨਮਾਨ 16 ਤਰੀਕ ਨੂੰ ਸ਼ੇਰਿਆ ਮੁਬਾਰਕਬਾਦ ਵੀ ਨੌਜਵਾਨ ਹੈ, ਮੋਟਰਸਾਈਕਲ ਦੇ ਨਾਲ ਕੀਤਾ ਜਾਣਾ ਹੈ। ਜਥੇਦਾਰ ਸਾਹਿਬ ਦੇ ਬੇਟੇ ਦਾ ਜੁਗ ਜੁਗ ਜੀ ਵੀ ਨੌਜਵਾਨ ਹੈ। ਜਸਕਰਨ ਸਿੰਘ ਢਿੱਲੋਂ ਆਇਆ ਹੈ, GRD transport Canada ਵਾਲੇ ਨੇ ਜਦੋਂ ਪਹਿਲਾ ਕੱਪ ਕਰਵਾਇਆ ਹੈ ਤੇ ਤੁਹਾਡੇ ਪਿੰਡ ਵਾਲੇ ਨੇ ਸਰਦਾਰ ਰਣਜੀਤ ਸਿੰਘ ਜੀ, ਉਹਨਾਂ ਦੇ ਬੇਟੇ ਨੇ ਕੱਪ ਕਰਾਇਆ, ਜਸਕਰਨ ਢਿੱਲੋਂ GRD ਵਾਲੇ ਨੇ। ਔਰ ਉਸ ਟੂਰਨਾਮੈਂਟ ਤੋਂ ਨੌਜਵਾਨ 1 ਲੱਖ ਦਾ ਜੇਤੂ ਬਣਿਆ ਨਵਦੀਪ ਸਿੰਘ ਨਿੱਕੇ ਦੇ ਲਈ ਤਾੜੀਆਂ ਮਾਰੋ ਜ਼ੋਰਦਾਰ। ਇਹ ਤੁਹਾਡੇ ਪਿੰਡ ਦਾ ਜਿਹੜਾ ਮਾਣ ਵਾਧਾ ਹੈ। ਔਰ
ਲਾਉਣੇ ਆ ਤੇ ਸਾਰੀ ਸੰਗਤ ਨੂੰ ਬੇਨਤੀ ਕਰਦੇ ਵੀ ਇਸ ਬੱਚੇ ਦਾ, ਇਸ ਨੌਜਵਾਨ ਦਾ ਜਿੰਨਾ ਹੋ ਸਕੇ ਮਾਣ ਕਰਿਓ। ਓਕੇ ਜੀ, ਹਾਂਜੀ, ਹੁਣ ਟੀਮਾਂ ਸਾਈਡਾਂ ਲੈ ਲੈਣ ਦੋਨੇ ਟੀਮਾਂ। ਸੋਨੀ ਛੰਨਾ ਵਾਲਾ ਵੀ ਆਇਆ ਲੈ ਵੀ ਸੋਨੀ, ਤੇਰਾ ਵੀ ਧੰਨਵਾਦ ਕਰਦੇ ਆ। ਪਹਿਲੇ ਦਿਨ ਅੱਜ ਮੇਲ ਮਿਲਾਪ ਹੋਇਆ ਹੈ, ਉਹਦਾ WhatsApp ਦੇ ਜ਼ਰੀਏ, WhatsApp ਗਰੁੱਪਾਂ ਦੇ ਜ਼ਰੀਏ, ਸੋਸ਼ਲ ਮੀਡੀਆ ਦੇ ਜ਼ਰੀਏ ਤੇ ਦਰਸ਼ਨ ਮੇਲੇ ਹੁੰਦੇ ਰਹਿੰਦੇ ਆ। ਜਗਦੇਵ, ਤੇਰਾ ਵੀ ਧੰਨਵਾਦ ਹੈ। ਸਾਰੇ ਸਾਡੇ ਅਫੀਸ਼ੀਅਲ ਵੀਰਾਂ ਦਾ, ਸਾਰੇ ਰੈਫਰੀ ਸਾਹਿਬਾਨਾਂ ਦਾ, ਕੋਚ ਸਾਹਿਬਾਨਾਂ ਦਾ ਧੰਨਵਾਦ ਹੈ। ਜਿੱਦਾਂ ਜਿੱਦਾਂ ਸਮਾਂ ਬਣਿਆ ਸਾਰਿਆਂ ਦਾ ਜ਼ਿਕਰ ਕਰਦੇ ਜਾਵਾਂਗੇ। ਮਨਦੀਪ ਕਾਲੀ ਵਾਲੇ ਦਾ ਵੀ ਧੰਨਵਾਦ ਹੈ। ਵੱਡੇ ਭਾਈ, ਇਹਦਾ ਤਾਂ ਬੜਾ ਧੰਨਵਾਦ ਹੈ, ਇਹਨੂੰ ਵੀ ਜੀ ਆਇਆਂ ਨੂੰ ਆਖਾਂਗੇ। ਤੁਹਾਡੀ ਦੋਨਾਂ ਦੀ ਜੋੜੀ ਹੈ। ਇਹ ਚਾਰ ਜਾਫੀ ਤਿਆਰੀ ਕਰਦੇ ਹੋਏ, ਇੱਕ ਪਾਸੇ ਪ੍ਰੀਤ ਲੱਧੂ ਦੀ ਧਰਤੀ ਦਾ ਹੈਪੀ ਸਭਰਾਵਾਂ ਵਾਲਾ, ਪਰਲੀ ਕਨੀ ਤੇ ਕਹਿੰਦੇ ਜਗਰਾਜ ਸਿੰਘ ਰਾਜਾ ਪੱਧਰੀ ਵਾਲਾ। ਅੱਜ ਦੇ ਦਿਨ ਦਾ ਟੌਪ ਨੌਚ ਮੁਕਾਬਲਾ ਖੇਡ ਮੈਦਾਨ ਦੇ ਵਿੱਚ ਸ਼ੁਰੂ।
ਲਾ ਪਹਿਲੀ ਰੇਡ, ਬੋਲੇ ਸੋ ਨਿਹਾਲ।
ਸ੍ਰੀ ਅਕਾਲ।
ਲਾ ਪਹਿਲੀ ਰੇਡ ਸਿਰੇ ਦੀ ਖੇਡ ਤੇ ਪਹਿਲਾ ਢੇਲੇ ਪ੍ਰੀਤ ਦੇ ਨਾਲ ਮੁਕਾਬਲਾ। ਅਜੇ ਇਹ ਫਾਈਨਲ ਵਰਗਾ ਮੁਕਾਬਲਾ ਹੈ। ਲਓ ਆਉਣ ਵਾਲੇ ਸਮੇਂ ਦੇ ਵਿੱਚ ਸਕਾਰਪੀਓ ਗੱਡੀ ਦੇ ਨਾਲ ਮਾਨਿਆ ਸਨਮਾਨਿਆ ਜਾਵੇਗਾ। ਲਓ ਦੇਖਾਂਗੇ 16 ਦਾ ਗੁਰਲਾਲ ਕਬੱਡੀ ਦਾ ਮਹਾਨ ਰੇਡਰ ਬਣ ਚੁੱਕਿਆ ਹੈ। ਇਹ ਆਸਟ੍ਰੇਲੀਆ ਵੀ ਤਗੜਾ ਖੇਡਿਆ, ਕੈਨੇਡਾ ਦੇ ਮੈਦਾਨਾਂ ਵਿੱਚ ਮੰਗ ਹੈ। ਨੀਟੂ ਕੰਗ ਮਾਣ ਕਰਦਾ ਹੈ ਨੌਜਵਾਨ ਦੀ ਖੇਡ ਤੇ।
ਚਾਰ ਚੁਫੇਰਾ ਵੀ ਭਰ ਗਿਆ, ਮੈਚ ਵੀ ਕਹਿੰਦੇ ਟੌਪ ਦਾ। ਅੱਜ ਸੂਰਜ ਦੇ ਦਰਸ਼ਨ ਵੀ ਨਹੀਂ ਹੋਏ, ਹਲਕੀ ਹਲਕੀ ਪੌਣ ਵਗਦੀ ਹੈ, ਝੰਡੇ ਝੂਲਦੇ ਆ। ਚਾਰ ਜਾਫੀ ਮਾਰਦੇ ਹੋਏ ਪੱਟਾਂ ਤੇ ਥਾਪੀਆਂ। ਅੱਜ ਦਸ਼ਮੇਸ਼ ਪਿਤਾ ਦਾ ਪ੍ਰਕਾਸ਼ ਪੁਰਬ ਪੂਰੀ ਦੁਨੀਆ ਦੇ ਵਿੱਚ ਬੜੇ ਚਾਅ ਨਾਲ, ਬੜੇ ਉਤਸ਼ਾਹ ਨਾਲ ਮਨਾਇਆ ਜਾ ਰਿਹਾ ਹੈ। ਆਹ ਪੈਂਦੀ ਫਿਰ ਰੇਡ ਇਹ ਸੁੱਖਾ ਸਰਫਕੋਟੀਆ ਫੈਸਲਾ ਕਰ ਗਿਆ ਵੀ ਨੰਬਰ ਰੇਡਰ ਦੇ ਹਿੱਸੇ ਜਾ ਗਿਆ। ਆ ਗਿਆ ਲੈ ਵੀ ਵਰਿੰਦਰ ਚੱਕ ਮਾਈਕ ਤੇ ਕਰਦਾ ਗੱਲ ਇਸ ਗੱਭਰੂ ਦੀ।
ਲਓ ਇਧਰਲੀ ਸਾਈਡ ਦੇਖਾਂਗੇ ਬੱਲਪੁਰੀਆ ਗੁਰਦਾਸਪੁਰੀਆ ਕਬੱਡੀ ਪਾ ਰਿਹਾ ਤੇ ਚਾਰ ਖਿਡਾਰੀਆਂ ਦੇ ਵਿੱਚੋਂ ਇਹ ਚੈਂਪੀਅਨ ਖਿਡਾਰੀ। ਪਿਛਲੇ ਸਾਲ ਘਰਿਆਲਾ ਸਾਹਿਬ ਇਸ ਫਾਈਨਲ ਦੇ ਇਹ ਜੁਆਇੰਟ ਬੈਸਟ ਰੇਡਰ ਸਨ ਔਰ ਸਾਬੇ ਦੇ ਲਈ ਐਂਟਰੀ ਤੇ ਬੋਲਿਆ। ਆਹ ਨੌਜਵਾਨ ਕਹਿੰਦੇ ਪਿਛਲੇ ਸਾਲ ਦਾ ਬੈਸਟ ਰੇਡਰ ਕਬੱਡੀ ਪਾਉਣ ਦੇ ਲਈ ਵੱਧ ਚੁੱਕਿਆ ਹੈ। ਇਹ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਕਬੱਡੀ ਕਲੱਬ ਸਰਹਾਣਾ ਰਣੂਆਂ ਦੇ ਲਈ ਖੇਡਦਾ ਹੈ ਕਿ ਸਾਡੇ ਦਿਲ ਤੇ ਭਗਤ ਸਿੰਘ ਲਿਖਿਆ ਹੈ, ਕਾਗਜ਼ਾਂ ਦੀ ਲੋੜ ਕੋਈ ਨਾ, ਸਾਡੇ ਦਿਲ ਤੇ ਭਗਤ ਸਿੰਘ ਲਿਖਿਆ ਹੈ ਕਾਗਜ਼ ਨਾ। ਜਦੋਂ ਅਮਰੀਕਾ ਦੇ ਵਿੱਚ ਟੀਮ ਬਣਦੀ ਹੈ ਦੁਆਬਾ ਵਾਰੀਅਰਸ ਕਬੱਡੀ ਕਲੱਬ USA ਦੀ, ਆਹ ਮੁੰਡਾ ਉਸ ਟੀਮ ਦੇ ਲਈ ਖੇਡਿਆ ਹੈ। ਲਾ ਓਮਨ ਦੀ ਕਬੱਡੀ ਪੈ ਰਹੀ ਹੈ, ਜ਼ਿਲ੍ਹਾ ਕਪੂਰਥਲਾ ਹੈ ਨੌਜਵਾਨ ਦਾ। ਚਾਰ ਜੱਫੀ ਅੱਗੇ ਲਈ ਫਿਰਦਾ ਹੈ। ਸੋਨੀ ਫੱਕਰ ਝੰਡੇ ਵਾਲਾ ਜਿਹਨੇ ਮਾਨਸੇ ਦੇ ਵਿੱਚੋਂ ਆਇਆ, ਲਾ ਤਲਵੰਡੀ ਰਾਏ ਵਾਲਾ।
ਕਹਿੰਦੇ ਵੀ ਜਦੋਂ ਮਗਰ ਡਾਂਗ ਵਾਲਾ ਹੋਵੇ, ਬੰਦੇ ਦੇ ਮਨ 'ਚ ਡਰ ਹੋਵੇ, ਉਦੋਂ ਵੱਡੇ ਵੱਡੇ ਭੁਲੇਖੇ ਪੈ ਜਾਂਦੇ ਆ। ਪਰ ਸਾਹਮਣੇ ਕਬੱਡੀ ਕਹਿੰਦੇ ਭੀਮ ਨੇ ਪਾਈ ਹੈ। ਚਾਰ ਜੱਫੀ ਤਿਆਰ ਬਰ ਤਿਆਰ, ਪੈਰਾਂ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਵੱਜਦੀਆਂ ਹੋਈਆਂ ਪੱਟਾਂ ਤੇ ਥਾਪੀਆਂ, ਨਦੋਹਰ ਦੀ ਧਰਤੀ ਹੈ। ਚਾਰ ਜੱਫੀ ਕਹਿੰਦੇ ਤਿਆਰ ਬਰ ਤਿਆਰ, ਕੈਮਰੇ ਫੋਕਸ, ਦੁਨੀਆ ਨੇ ਨਿਗਾਹਾਂ ਗੱਡੀਆਂ ਹੋਈਆਂ। ਇਹ ਰਣ ਜਿੱਤਣ ਲਈ ਸੂਰਮਾ ਹਰ ਦਮ ਰਹੇ ਤਿਆਰ, ਉਹਦੀ ਜਿੱਤ ਹਮੇਸ਼ਾ ਦੋਸਤੋ, ਜਿਹੜਾ ਪਹਿਲਾਂ ਕਰ ਗਿਆ ਵਾਰ ਉਹਦੀ ਸਿਰੇ ਦੇ ਧਾਵੇ ਬੋਲਦਾ ਆ ਰਿਹਾ ਹੈ। ਹੁਣ ਚਾਰ ਜਾਫੀ ਦੇ ਵਿੱਚੋਂ ਕੌਣ ਬੱਲੇ ਬੱਲੇ ਕਰਾਵੇਗਾ? ਜਿਹੜੇ ਖਿਡਾਰੀ ਐਕਸ਼ਨ ਦੇ ਵਿੱਚ ਨਹੀਂ, ਥੋੜਾ ਥੋੜਾ ਸਾਰੇ ਭਲਵਾਨਾਂ ਨੂੰ ਬੇਨਤੀ ਕਰਦੇ ਆ ਵੀ ਆਪਣਾ ਫਰਜ਼ ਸਮਝਦੇ ਹੋਏ ਥੋੜਾ ਥੋੜਾ ਸਾਈਡ ਤੇ ਹੋ ਜਾਓ। ਇੰਦਰ ਤਲਵੰਡੀ ਰਾਏ ਵਾਲਾ ਹੈ। ਮੈਨੂੰ ਲੱਗਦਾ
ਇਹ ਚੱਕਰੀ ਘੁਮਾਉਂਦਾ ਹੈ, ਨਿੱਕੇ ਉਹਨਾਂ ਦੇ ਸੱਦੇ ਤੇ ਆਇਆ ਹੈ। ਫੱਕਰ ਝੰਡੇ ਵਾਲਾ ਸੋਨੀ ਦੂਰੋਂ ਸੱਦਿਆ ਹੈ, ਇਹ ਨਿੱਕੇ ਦੇ ਮੋਹ ਨੇ ਸੱਦਿਆ ਹੈ, ਜੱਟ ਦੇ ਪਿਆਰ ਨੇ ਸੱਦਿਆ ਹੈ। ਲਓ ਕੀੜੀ ਅਫਗਾਨਾ ਵਾਲਾ, ਵੱਡਿਆਂ ਸਾਨ੍ਹਾਂ ਦਾ ਭੇੜ। ਆਹ ਕਬੱਡੀ, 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 ਨਦੋਹਰ ਪਿੰਡ ਦੀ ਧਰਤੀ। ਆ ਸਾਹਮਣੇ ਦੇਖਿਆ ਕਿ ਲੱਗਦਾ ਹੋਇਆ ਜ਼ੋਰ ਤੇ ਪੁਆਇੰਟ ਪਿਛਲੇ ਗੁਰੂ ਅਰਜਨ ਦੇਵ ਪਾਤਸ਼ਾਹ ਸਾਹਿਬ ਜੀ ਮਹਾਰਾਜ, ਉਹਨਾਂ ਦੇ ਪਵਿੱਤਰ ਚਰਨਾਂ ਦੀ ਛੋਹ ਮਿਲੀ ਹੈ। ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ, ਆਹ ਮੇਰੇ ਵੀਰੋ, ਉਹਨਾਂ ਦੇ ਪਵਿੱਤਰ ਚਰਨਾਂ ਦੀ ਛੋਹ ਹੈ। ਚੋਹਲਾ ਸਾਹਿਬ ਵਾਲਾ ਜੋਬਨ ਕਬੱਡੀ ਪਾ ਰਿਹਾ, ਸੋਨੀ ਹੋ ਸਾਹਮਣੇ, ਆਖ ਆਕਾਸ਼ ਨੂੰ, ਆਖ ਛੀਕੇ ਨੂੰ, ਫੱਕਰ।
ਸਦਾ ਨਹੀਂ ਰਹਿ ਸਕਦਾ, ਜਦੋਂ ਕਾਲ ਦੀ ਆਵਾਜ਼ ਪਵੇ ਕੋਈ ਅੜ ਕੇ ਨਹੀਂ ਬਹਿ ਸਕਦਾ। ਮਨ ਮੂਰਖ ਹੈ ਹੈਂਕੜ ਕਰਦਾ, ਕਰਦਾ ਮਨ ਅਟਾਰੀ ਤੇ, ਸਭ ਨੂੰ ਜਾਣਾ ਪੈਂਦਾ ਮਿੱਤਰੋ ਆਪੋ ਆਪਣੀ ਵਾਰੀ ਤੇ। ਆ ਅੰਬੇ ਦੀ ਰੇਡ ਤੇ ਪ੍ਰੀਤ ਕੋਸ਼ਿਸ਼ ਕਰਦਾ ਹੋਇਆ, ਪਰ ਅੰਬਾ ਨਵਾਬ ਕਬੱਡੀ ਦਾ ਹੈ, ਝੂਮ ਝੂਮ ਤੁਰਦਾ ਹੈ। ਇਹ ਹੈ ਅਗਲੀ ਰੇਡ ਕਹਿੰਦੇ ਗੁਰਲਾਲ ਆ ਗਿਆ। ਉੱਚਾ ਲੰਮਾ ਕੱਦ ਕਾਠ ਹੈ, ਭਾਰਾ ਸਰੀਰ ਹੈ, ਸਿਰੇ ਦੇ ਰੇਡਰਾਂ ਦੇ ਵਿੱਚ ਨਾਮ ਹੈ। ਇੱਕ ਪਾਸੇ ਜਿਹੜੇ ਮਾਨਸਾ ਦਾ ਨੌਜਵਾਨ ਸੋਨੀ ਫੱਕਰ ਝੰਡੇ ਵਾਲਾ ਲੱਗਾ ਹੋਇਆ ਹੈ, ਔਰ ਦੂਸਰੇ ਪਾਸੇ ਜਿਹੜੇ ਲੁਧਿਆਣੇ ਦਾ ਇੰਦਰ ਤਲਵੰਡੀ ਰਾਏ ਵਾਲਾ, ਆਹ ਚੱਲਦਾ ਹੋਇਆ ਮੁਕਾਬਲਾ। ਪਰ ਜਦੋਂ ਯਾਰ ਪਾਉਂਦੇ ਆ ਫਿਰ ਤਾੜੀਆਂ ਨਾਲ ਗੂੰਜਦਾ ਮੈਦਾਨ।
ਗੂੰਜੇ ਤਾੜੀਆਂ ਨਾਲ ਸਾਰਾ ਹੀ ਮੈਦਾਨ। ਇਧਰਲੀ ਸਾਈਡ ਗੁਰਦਾਸਪੁਰੀਆ ਕਬੱਡੀ ਪਾ ਰਿਹਾ, ਭਾਈ ਲੱਧੂ ਵਾਲਿਆ ਹੋ ਸਾਹਮਣੇ। ਆਓ ਬਾਬਾ ਬਲਦੇਵ ਸਿੰਘ ਜੀ ਦਾ ਫਰਜ਼ੰਦ ਕੋਸ਼ਿਸ਼ ਕਰਦਾ ਹੈ ਕਿ ਸੱਦੇ ਪੱਤਰ ਦੇ ਰਿਹਾ ਹੈ। ਮਾਘੀ ਦਾ ਮੇਲਾ ਹੋਵੇਗਾ, ਦੁਨੀਆ ਦੇ ਸੁਪਰਸਟਾਰ ਕਬੱਡੀ ਖਿਡਾਰੀ ਖੇਡਣਗੇ। ਤਲਵੰਡੀ ਰਾਏ ਵਾਲਾ ਆਹ ਚੱਕਰੀ ਘੁਮਾਈ ਜਾ ਰਿਹਾ ਹੈ, ਮੱਲ ਸਿਰੇ ਸਿਰੇ ਦੇ ਨਦੋਹਰ ਵਿੱਚ ਢਾਈ ਜਾ ਰਿਹਾ ਹੈ। ਨਿੱਕਿਆ ਦੇਖ ਤੇਰਾ ਯਾਰ ਅੱਜ ਚੱਕਰੀ ਘੁਮਾਈ ਜਾ ਰਿਹਾ ਹੈ। ਆਹ ਸਾਹਮਣੇ ਦੇਖਾਂਗੇ ਇੰਦਰ, ਇੰਦਰ।
ਓਏ ਇੰਦਰ ਤਲਵੰਡੀ ਰਾਏ ਵਾਲਾ, ਇਹ ਜ਼ਿਲ੍ਹਾ ਲੁਧਿਆਣਾ, ਚੰਡੀਗੜ੍ਹ ਪੜ੍ਹਦੀ ਆ, ਮੁੰਡਾ ਲੁਧਿਆਣੇ ਵਾਲਾ ਕਹਿੰਦੇ ਬੱਲੇ ਬੱਲੇ ਕਰਾ ਰਿਹਾ ਹੈ। ਲਓ ਕਹਿੰਦੇ ਅਗਲੀ ਰੇਡ ਪਾਉਣ ਲਈ ਜੀਵਨ ਤਿਆਰ ਬਰ ਤਿਆਰ ਹੈ। ਮਾਣੂਕੇ ਗਿੱਲਾਂ ਵਾਲੇ ਜੀਵਨ ਨੂੰ ਕਹਿੰਦੇ ਕਬੱਡੀ ਦੇ ਵਿੱਚ ਅਜੂਬੇ ਦੇ ਤੌਰ ਤੇ ਜਾਣਿਆ ਗਿਆ। ਆਹ ਵੀ ਬੜਾ ਤੇਜ਼, ਇਹ ਵੀ ਬੜਾ ਫੁਰਤੀਲਾ, ਇਹ ਵੀ ਬੜਾ ਸ਼ਾਰਪ। ਪੈਂਦੀ ਰੇਡ, ਹਟ ਜੋ ਪਾਸੇ, ਭੱਜਦੇ ਧੱਕੇ। ਵਾਹ ਵੱਖਰੀ ਹੈ, ਉਹ ਪੂਰੀ ਦੁਨੀਆ ਦੇ ਵਿੱਚ ਝੂਲਦਾ ਹੈ। ਇਹ ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ, ਸਦਾ ਨਿਸ਼ਾਨ ਝੂਲਦੇ ਰਹਿਣੇ ਪੰਥ ਪਿਆਰੇ ਦੇ। ਲਓ ਕੋਟ ਕਰਾਰ ਖਾਂ ਦੀ ਧਰਤੀ ਦਾ ਨੌਜਵਾਨ ਆ ਪਾਉਂਦਾ ਹੋਇਆ ਰੇਡ, ਵੱਟੀ ਹੋਈ ਖੁੱਚ, ਆਕਾਸ਼ ਨੌਜਵਾਨ ਕਰਾ ਗਿਆ ਬੱਲੇ ਬੱਲੇ, ਲੱਗਾ ਪਿਆ ਜ਼ੋਰ। ਇਹ ਯੋਧੇ ਰਣ ਵਿੱਚ ਜੂਝਦੇ ਵਾਹੁੰਦੇ ਤਲਵਾਰਾਂ, ਉਸ ਡਾਢੇ ਦੇ ਹੱਥ ਹੁੰਦੀਆਂ ਜਿੱਤਾਂ ਤੇ ਹਾਰਾਂ, ਜਿੱਤ ਦਾ ਜਸ਼ਨ ਮਨਾਈਏ ਨਾ ਹਾਰੋਂ ਡਰੀਏ।
ਇਹ ਮੰਦੇ ਬੋਲ ਨਾ ਬੋਲੀਏ, ਕਰਤਾਰੋਂ ਡਰੀਏ। ਇੱਥੇ ਗੱਲ ਬਣਦੀ ਹੈ ਕਿ ਇੱਕੋ ਤੇਰਾ। ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਜਸਕਰਨ ਢਿੱਲੋਂ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲਾ ਆਇਆ ਹੈ। ਵੱਡੀ ਸਪੋਰਟ ਹੈ ਸਰਦਾਰ ਰਣਜੀਤ ਸਿੰਘ ਜੀ ਦੀ। ਮੇਰੇ ਵੀਰੋ, ਮੌਂਟਰੀਅਲ ਸ਼ਹਿਰ ਤੋਂ, ਕੈਨੇਡਾ ਤੋਂ ਵੱਡੇ ਸਪੋਰਟਰ ਨੇ ਸੁਰ ਸਿੰਘ ਬੰਕੇ ਦੀ ਟੀਮ ਦੇ। ਇਧਰਲੀ ਸਾਈਡ ਲਵਦੀਪ ਸਿੰਘ ਭਾਈ ਲੱਧੂ ਵਾਲੇ ਪ੍ਰੀਤ ਦੇ ਨਾਲ ਮੁਕਾਬਲਾ ਲੱਗਦਾ ਹੋਇਆ ਜ਼ੋਰ। ਕਿਆ ਬਾਤ ਹੈ ਵੀ ਨੌਜਵਾਨਾਂ, ਬਘੇਲੇ ਦਾ ਨੰਬਰ ਜੋੜ ਚੁੱਕੇ ਆਪਣੀ ਟੀਮ ਦੇ ਲਈ। ਅੱਜ ਪਹਿਲਾ ਮੈਚ ਹੋ ਰਿਹਾ ਹੈ ਔਰ ਫਾਈਨਲ ਵਰਗਾ ਮਾਹੌਲ ਬਣਿਆ ਹੋਇਆ ਹੈ। ਭੂਸਿਆਂ ਵਾਲਾ ਜੱਗਾ, ਬਾਬਾ ਅਮਰ ਸਿੰਘ ਜੀ ਸ਼ਹੀਦ, ਬਾਬਾ ਬਘੇਲ ਸਿੰਘ ਜੀ ਸ਼ਹੀਦ, ਉਹਨਾਂ ਦੇ ਪਿੰਡ ਦਾ ਨੌਜਵਾਨ ਕਬੱਡੀ ਕਬੱਡੀ ਕਰਦਾ ਅੱਗੇ ਵਧਿਆ ਹੋਇਆ ਹੈ। ਸੋਨੀ, ਦੁਨੀਆ ਚਾਹੁੰਦੀ ਹੈ ਮੁੰਡਾ ਸਿੱਧੂ ਮੂਸੇਵਾਲੇ ਦੇ ਜ਼ਿਲ੍ਹੇ ਦੇ ਵਿੱਚੋਂ ਆਇਆ, ਪਰ ਆ ਛੋਟਾ ਅੰਬਾ, ਅੰਬੇ ਦਾ ਵੀਰ ਜਸ਼ਨ, ਜਾਨ ਬੜੀ ਹੈ ਮੁੰਡੇ ਦੇ ਸਰੀਰ ਦੇ ਵਿੱਚ, ਲੱਗਦਾ ਹੋਇਆ ਜ਼ੋਰ। ਅੰਬੇ ਦਾ ਵੀ, ਅੰਬੇ ਦਾ ਵੀ ਜ਼ੋਰ ਲੱਗੀ ਜਾਂਦਾ ਹੈ। ਅੰਬੇ ਦਾ ਵੀ, ਅੰਬੇ ਦਾ ਵੀ ਜ਼ੋਰ ਲੱਗੀ ਜਾਂਦਾ ਹੈ।
ਕਬੱਡੀ, ਕਬੱਡੀ, ਕਬੱਡੀ! ਕਿਆ ਬਾਤ ਹੈ, ਨੰਬਰ ਰੇਡਰ ਦਾ ਹੈ।
ਮੇਰੀ ਵੀ ਪ੍ਰੀਤ ਦਾ
ਜੱਫੇ ਇੰਨੇ ਵਧੀਆ ਜੱਫੇ ਲੱਗ ਰਹੇ ਆ ਵੀ ਜਿਹੜੀ ਠੰਡ ਹੈ ਉਹ ਲੋਕਾਂ ਨੂੰ ਲੱਗਣੋਂ ਹਟ ਗਈ ਹੈ। ਜਿਹੜਾ ਚਾਹ ਪਾਣੀ ਪੀਣ ਦਾ ਚੇਤਾ ਭੁੱਲ ਗਿਆ ਵੀ ਲੋਕ ਇੰਨੇ ਮਗਨ ਹੋ ਗਏ ਆ, ਲੋਕ ਇੰਨੇ ਖੁੱਭ ਕੇ ਮੈਚ ਦੇਖਦੇ ਆ। ਲਓ ਜੋਬਨ ਦੀ ਰੇਡ, ਆਕਾਸ਼ ਫੇਰ ਚੁੰਮਣ ਗਿਆ, ਫੜ ਲਿਆ ਗਿੱਟਾ, ਕਦੇ ਇੱਧਰ ਜੱਫਾ, ਕਦੇ ਉੱਧਰ ਜੱਫਾ, ਜੱਫੇ ਤੇ ਜੱਫਾ, ਠਾ ਜੱਫਾ, ਜੱਫੇ ਤੇ ਜੱਫਾ।
ਦਾ ਸਭ ਤੋਂ ਮਹਿੰਗੇ ਮੁੱਲ ਦਾ ਕਬੱਡੀ ਖਿਡਾਰੀ ਵੇਖਾਂਗੇ। ਰੇਂਜ ਰੋਵਰ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ ਹੈ, ਸਕਾਰਪੀਓ ਗੱਡੀ ਦੇ ਨਾਲ ਮਾਨ ਸਨਮਾਨ ਹੋਇਆ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕਹਿੰਦੇ ਫਾਰਚੂਨਰ ਗੱਡੀ ਜਸਕਰਨ ਢਿੱਲੋਂ ਦੇ ਜਿਗਰੀ ਯਾਰ ਸਰਦਾਰ ਰਵੀ ਸ਼ੇਰ ਸਿੰਘ ਦੇ ਪੁੱਤਰ ਅੰਮ੍ਰਿਤਪਾਲ ਸਿੰਘ ਅੰਮੇ ਨੂੰ ਮਿਲਣੀ ਹੈ।
ਤੇ ਸਹੀ ਟਰੈਕ ਤੇ ਚੜ੍ਹ ਗਿਆ, ਜੇ ਥੋੜ੍ਹੀ ਜਿਹੀ ਮਿਹਨਤ ਹੋਰ ਕਰ ਗਿਆ, ਹੀਰਾ ਭਲਵਾਨ ਜੀ ਆਉਣ ਵਾਲੇ ਸੀਜ਼ਨ 'ਚ ਗੱਲਾਂ ਇਹ ਵੀ ਕਰਾਊਗਾ, ਇਹ ਵੀ ਮੁੰਡਾ ਆਉਣ ਵਾਲੇ ਸੀਜ਼ਨ 'ਚ ਗੱਲਾਂ ਕਰਾ ਦੂਗਾ। ਆਓ ਸਾਹਮਣੇ ਕਹਿੰਦੇ ਸਾਬਾ ਕੀਲੀ ਅਫਗਾਨਾ ਵਾਲਾ ਹੈ। ਪ੍ਰੀਤ ਬਾਜਵਾ ਦੇ ਨਾਲ ਚੱਲਦਾ ਹੋਇਆ ਮੁਕਾਬਲਾ, ਬਣਿਆ ਹੋਇਆ ਗੁੱਟ। ਇਹ ਖੇਡ ਦੇ ਮੈਦਾਨ ਵਿੱਚ ਗੁੱਟ ਹੋਵੇ ਫੜਿਆ, ਹਿੰਦ ਪਾਕ ਜੰਗ ਵਾਂਗੂ ਮੈਚ ਹੋਵੇ ਅੜਿਆ, ਸੁਣਦੀ ਏ ਤਾੜੀ ਜਾਂ ਚੀਕ ਕਿਸੇ ਬਾਬੇ ਦੀ। ਇਹ
16 ਦਾ ਗੁਰਲਾਲ ਕਬੱਡੀ ਪਾ ਰਿਹਾ ਹੈ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਸੈਣ ਭਗਤ ਜੀਆਂ ਦਾ ਪਿੰਡ ਹੈ। ਪਵਿੱਤਰ ਬਾਣੀ ਜਿਨ੍ਹਾਂ ਦੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਉਹਨਾਂ ਦੇ ਵਿੱਚ ਦਰਜ ਹੈ। ਆਓ ਸਾਹਮਣੇ ਗੁਰਲਾਲ ਦੀ ਰੇਡ, ਫੱਕਰ ਝੰਡੇ ਵਾਲਾ। ਓਏ ਸੋਨੀ ਦੇ ਜੱਫੇ ਨੇ ਕਮਾਲ ਕੀਤੀ ਤੇ ਤਾੜੀ।
ਮਾਰ ਕੇ ਦੱਸੋ ਜ਼ੋਰਦਾਰ।
ਇਹ ਦੇ ਵੱਸ ਦੀ ਗੱਲ ਨਹੀਂ, ਪਰ ਫੱਕਰ ਝੰਡੇ ਵਾਲਾ ਜਿੱਥੇ ਵੀ ਖੇਡਦਾ ਹੈ, ਮੇਲੇ ਲੁੱਟਦਾ ਹੈ।
ਪਾਸਾ ਪਾਸਾ ਵੀ ਹਲਾ ਪਾਸਾ ਪਾਸਾ।
ਚਲੋ ਮੋੜਤੀ ਹੈ, ਨਾਲ ਲੱਗੀ ਹੋਈ ਮੋੜਤੀ ਹੈ। ਆਓ ਸਾਹਮਣੇ ਕਬੱਡੀ ਪਾਉਣ ਲਈ ਜੀਵਨ ਫੇਰ ਤਿਆਰ ਬਰ ਤਿਆਰ। ਚਾਰ ਜਾਫੀ ਮਾਰਦੇ ਪੱਟਾਂ ਦੇ ਥਾਪੀਆਂ। ਐ ਵੀ ਹੈਪੀ ਸਭਰਾਵਾਂ ਹੈ ਉਹ ਮੁੰਡੇ ਦੇ ਮੂਹਰੇ, ਪਰ ਰਾਜਾ ਪੱਧਰੀ ਵਾਲਾ ਕਹਿੰਦੇ ਸੱਚੀ ਬੋਲਾ ਪੂਰਾ ਤੋਲਣਾ, ਹੀਰਾ ਕੱਟੇ 'ਚ ਨਹੀਂ ਚਾਹੀਦਾ ਮਧੋਲਣਾ, ਸਾਥ ਛੱਡ ਜਾਣਾ ਤੇਰੀਆਂ ਵਿਚੋਲਣਾ, ਮਾੜੇ ਮਨ ਦੀ ਮੁਹਾਰ ਨਿੱਕੀ ਵੱਲ ਮੋੜ ਦੇ, ਗੱਲ ਯਾਦ ਰਹਿ ਜੂ ਸੱਜਣਾ ਕਮਾਲ ਛੋੜ ਦੇ। ਲਓ ਕਹਿੰਦੇ ਅਰਬਨ ਦੀ ਰੇਡ ਤੇ ਬਲੇਰਾਂ ਵਾਲਾ ਕਹਿੰਦੇ ਟੁੱਟ ਕੇ ਮੂਹਰੇ ਹੋਇਆ। ਇਹ ਮੂਹਰੇ ਖੜ ਕੇ ਹੌਸਲਾ ਕਰਕੇ ਉਹ ਤੇਰਾ ਸਾਹ ਸਿੰਘਾਂ ਤੋਂ ਹਲਕੇ ਕਿਸੇ ਕਿਸੇ ਨੂੰ ਵੱਲ ਹੁੰਦਾ ਠਿੱਪੀ ਲਾ ਕੇ ਡੇਗਣ ਦਾ। ਰਾਜੇ ਖੇਲੇ ਯਾਰ ਪੰਜਾਬੀ।
ਜਿਗਰਾ ਰੱਖਦੇ ਕੌਡੀ ਖੇਡਣ ਦਾ ਰਾਜ ਕਬੱਡੀ ਕਬੱਡੀ ਕਰਦਾ ਕਿਵੇਂ ਵਧਿਆ ਹੋਇਆ। ਚਾਰ ਖਿਡਾਰੀਆਂ ਦੇ ਵਿੱਚੋਂ ਵੇਖਾਂਗੇ ਜਿਹੜਾ ਟੈਟੂ ਕਹਿੰਦੇ ਭੀਮ ਨੇ ਬਣਾਇਆ, ਉਹੀ ਟੈਟੂ ਰਾਜੇ ਪੱਧਰੀ ਦੀ ਮੇਰੀ ਉਹ ਬਾਂਹ ਦੇ ਉੱਪਰ ਬਣਿਆ ਹੋਇਆ। ਭਾਈ ਦੁਆ ਪ੍ਰੀਤ ਆ ਬੱਲੇ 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 ਬੱਲੇ, ਬਾਪੂ ਭਾਗ ਸਿੰਘ ਡੇਅਰੀ ਵਾਲਾ ਪੁੱਤਰ ਕਰਦਾ ਹੋਇਆ ਕਮਾਲ। ਏ ਬੱਲੇ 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 ਬੱਲੇ, ਲੱਗਦਾ ਹੋਇਆ ਜ਼ੋਰ ਜੱਫਾ ਚੋਟੀ ਦਾ। ਕਿਆ ਬਾਤ ਹੈ ਨੌਜਵਾਨ ਭਾਈ ਲੱਧੂ ਵਾਲਿਆ, ਕਮਾਲ ਕਰ ਦਿੱਤੀ ਹੈ। ਨਿਸ਼ਾਨ ਸੰਧੂ ਕਬੱਡੀ ਪਾ ਰਿਹਾ ਮਰਹੂਮ।
ਓਵਨ ਵੀਰ ਬਣ ਕੇ ਥੋੜਾ ਥੋੜਾ ਸਾਈਡ ਤੇ ਹੋ, ਸਾਰੇ ਪਰਿਵਾਰਾਂ ਨੂੰ ਬੇਨਤੀ ਹੈ ਥੋੜਾ ਥੋੜਾ ਸਾਈਡ ਤੇ। ਲਓ ਓਵਨ ਦੀ ਰੇਡ ਤੇ ਦੂਸਰੇ ਪਾਸੇ ਜਸ਼ਨ ਕੋਸ਼ਿਸ਼ ਕਰਦਾ ਹੋਇਆ ਵੱਜਦੀਆਂ ਧੌਲਾਂ ਉੱਖੜਦੇ ਪੈਰ ਲੱਗਾ ਜ਼ੋਰ, ਹਟ ਜੋ ਪਾਸੇ, ਹਟ ਜੋ ਪਾਸੇ, ਹਟ ਜੋ ਪਾਸੇ। ਕਬੱਡੀ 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 ਕਬੱਡੀ। ਲਓ ਨਿੱਕਾ ਅੰਬਾ, ਅੰਬੇ ਦਾ ਵੀਰ ਜਸ਼ਨ ਤੇ ਦੂਸਰੇ ਪਾਸੇ
ਕਿਆ ਬਾਤ ਹੈ ਬਈ, ਕਿੱਥੋਂ ਮਾਰ ਕੇ ਦੱਸੋ ਜ਼ੋਰਦਾਰ। ਕੋਟ ਕਰਾਰ ਖਾਂ ਪਿੰਡ ਵਾਲਾ ਮੁੰਡਾ ਕਹਿੰਦੇ ਓਵਨ ਕਮਾਲ ਕਰ ਗਿਆ। ਲਓ ਸਾਹਮਣੇ ਦੇਖਾਂਗੇ ਕੀ ਫਗਾਨਾ ਵਾਲਾ ਗੁਰਦਾਸਪੁਰੀਆ ਕਬੱਡੀ ਕਬੱਡੀ ਕਰਦਾ ਵਧਿਆ ਹੋਇਆ। ਚਾਰ ਖਿਡਾਰੀਆਂ ਦੇ ਵਿੱਚੋਂ ਮਸਤਗੜ੍ਹ ਦੀ ਧਰਤੀ ਦਾ ਬਾਬੇ ਬਲਦੇਵ ਸਿੰਘ ਦਾ ਪੁੱਤਰ ਚੰਨ ਹੋਣਾਂ ਨੂੰ ਮਾਣ ਹੈ, ਅਮਨ ਹੁਣੀ ਮਾਣ ਕਰਦੇ ਆ। ਉਹ ਦੇਖਾਂਗੇ ਕਰਦਾ ਹੋਇਆ ਕੋਸ਼ਿਸ਼, ਲੱਗਦਾ ਹੋਇਆ ਜ਼ੋਰ, ਗਿੱਟਾ ਫੜਿਆ ਹੋਇਆ, ਬੀਤਦਾ ਹੋਇਆ ਸਮਾਂ, ਹੁੰਦੀ ਹੋਈ ਬੱਲੇ ਬੱਲੇ ਕਬੱਡੀ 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 ਇੱਥੇ ਰੱਖ।
ਇਹ ਕੀ ਬਾਤ ਹੈ, ਏ ਕੀ ਬਾਤ ਹੈ, ਇੰਨਾ ਤਗੜਾ ਮੈਚ। ਲਦੋਰਾ ਦੀ ਤਾੜੀਆਂ ਦੋਨਾਂ ਟੀਮਾਂ ਲਈ ਮਾਰੋ ਜ਼ੋਰਦਾਰ। ਪਹਿਲਾ ਹੀ ਮੈਚ ਤੇ ਸਿਰੇ ਦੀ ਕਬੱਡੀ ਤੱਕ ਰਹੀ ਹੈ ਦੁਨੀਆ। ਆਹ ਜੱਗੇ ਨੇ ਕਬੱਡੀ ਪਾਈ ਹੈ। ਚਾਰ ਜਾਫੀ ਤਿਆਰ ਬਰ ਤਿਆਰ। ਥੋੜਾ ਥੋੜਾ ਸਾਰੇ ਵੀਰ ਪਿੱਛੇ ਨੂੰ ਹੋ ਜਿਓ, ਹੱਥ ਬੰਨ੍ਹ ਕੇ ਬੇਨਤੀ ਹੈ। ਆਹ ਪੈਂਦੀ ਰੇਡ ਭਾਈ ਦੀਆਂ ਪੱਟਾਂ ਦੇ ਥਾਪੀਆਂ। ਲਓ ਕਹਿੰਦੇ ਸੋਨੀ ਫੱਕਰ ਝੰਡੇ ਦਾ ਤਿਆਰ ਬਰ ਤਿਆਰ, ਸੀਤਾ ਤਿਆਰ, ਪਰ ਫੈਸਲਾ ਹੋ ਗਿਆ ਵੀ ਸੀਨੀਅਰ ਖਿਡਾਰੀਓ ਤੁਹਾਡਾ ਨਾਮ ਬਹੁਤ ਵੱਡਾ ਹੈ। ਆਹ ਪੈਂਦੀ ਰੇਡ, ਅੰਬੇ ਦੀ ਰੇਡ ਤੇ ਹੈਪੀ ਸਭਰਾਵਾਂ ਵਾਲਾ ਕੋਸ਼ਿਸ਼ ਕਰਦਾ ਹੋਇਆ ਹੈ। ਪਰ ਜਿਹੜਾ ਨੰਬਰ ਹੈ ਉਹ ਰੇਡਰ ਦੇ ਹਿੱਸੇ ਦਾ ਮਿਲਿਆ ਹੈ। ਬੜਾ ਵਧੀਆ ਮੁਕਾਬਲਾ ਹੈ। ਚਾਰ ਚੁਫੇਰਾ ਭਰਿਆ ਹੋਇਆ ਹੈ। ਝੰਡੇ ਤੇ ਝੰਡੀਆਂ ਝੂਲਦੇ ਹੈ। ਨਦੋਰ ਦੀ ਧਰਤੀ ਹੈ, ਕੈਨੇਡਾ ਤੋਂ ਹਰ ਸਾਲ ਵਿਸ਼ੇਸ਼ ਤੌਰ ਤੇ ਪੁੱਜਦੇ ਆ, ਉਹਨਾਂ ਦਾ ਵੀ ਧੰਨਵਾਦ ਕਰਾਂਗੇ, ਉਹਨਾਂ ਦੇ ਸਾਰੇ ਸਾਥੀਆਂ ਦਾ, ਪੂਰੀ ਗ੍ਰਾਮ ਪੰਚਾਇਤ ਦਾ ਤੇ ਸਰਦਾਰ ਜਸਵੰਤ ਸਿੰਘ ਜੀ ਬੱਲ ਜੋ ਮੁੱਖ ਪ੍ਰਬੰਧਕ ਨੇ, ਉਹ ਵੀ ਵੱਡੀਆਂ ਜ਼ਿੰਮੇਵਾਰੀਆਂ ਅਦਾ ਕਰਦੇ ਆ। ਲਓ ਜੋਬਨ ਦੀ ਰੇਡ ਤੇ ਕਹਿੰਦੇ ਇੰਦਰ ਫੇਰ ਟੁੱਟ ਕੇ ਮੂਹਰੇ ਹੋ ਗਿਆ, ਮੁੰਡਾ ਲੁਧਿਆਣੇ ਵਾਲਾ ਫੇਰ ਮੂਹਰੇ ਹੋ ਗਿਆ। ਲਓ ਜੋਬਨ ਤੇ ਇੰਦਰ ਦੇ ਦਰਮਿਆਨ ਚੱਲਦਾ ਹੋਇਆ ਮੁਕਾਬਲਾ। ਕਬੱਡੀ, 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 ਕਬੱਡੀ। ਆਹ ਨੰਬਰ ਨੇ, ਤਾੜੀਆਂ ਵੱਜਣੀਆਂ।
ਹੋਇਆ ਸਾਬਾ। ਕਿਆ ਬਾਤ ਹੈ ਵੀ, ਲੱਗਿਆ ਮੁੱਲ ਮੁੜ ਗਿਆ ਯਾਰ ਸੱਦੇ ਦਾ। ਬਈ ਜਿਨ੍ਹਾਂ ਜਿਨ੍ਹਾਂ ਨੂੰ ਇੰਦਰ ਦੇ ਜੱਫੇ ਵਧੀਆ, ਤਾੜੀਆਂ ਮਾਰ ਦਿਓ ਜ਼ੋਰਦਾਰ। ਅੱਜ ਸਿਰਾ ਹੋਇਆ ਪਿਆ ਭਾਈ ਲੱਧੂ ਵਾਲਾ, ਮੋੜ ਕੀ ਦੀ ਕੱਟੀ ਆਖ ਰਾਜੇ ਨੂੰ। ਆਹ ਲੱਗ ਗਿਆ ਪੱਧਰੀ ਵਾਲਾ। ਏ ਬੱਲੇ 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 ਬੱਲੇ। ਆ ਕਬੱਡੀ, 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 ਕਬੱਡੀ। ਹੁਣ ਗੱਲ ਮੁਸ਼ਕਲ ਜਿਹੀ ਲੱਗਦੀ ਹੈ। ਵਾਹ ਵੀ ਪੱਧਰੀ ਵਾਲਿਆ, ਇਹ ਥਾਣੇਦਾਰ ਦਾ ਪੁੱਤਰ ਹੈ, ਕਰਦਾ ਹੋਇਆ ਕਮਾਲ। ਇਹ ਵੀ ਚੱਕਰ ਹੀ ਘੁਮਾਈ ਜਾ ਰਿਹਾ ਜੀ ਨਦੋਹਰ ਦੀ ਗਰਾਊਂਡ ਵਿੱਚ। ਕਹਿੰਦੇ ਯੰਗ ਕਬੱਡੀ ਕਲੱਬ ਦਾ ਮੇਨ ਖਿਡਾਰੀ ਕਬੱਡੀ ਕਬੱਡੀ ਘਰ ਦਾ ਕਿੰਨਾ ਵਧਿਆ ਹੋਇਆ ਹੈ। ਸੋਨੀ ਫੇਰ ਲਾ ਕੇ ਨੌਜਵਾਨ ਹੈ। ਦੁਨੀਆ ਚਾਹੁੰਦੀ ਹੈ ਫੱਕਰ ਝੰਡੇ ਵਾਲਾ ਕਮਾਲ ਕਰੇ, ਪਰ ਇਧਰਲੀ ਸਾਈਡ ਸੋਰ ਸਿੰਘ ਵਾਲਾ, ਸੋਰ ਸਿੰਘ ਵਾਲਾ।
ਕਿਆ ਬਾਤ ਹੈ!
ਵਾਹ ਵੀ ਗੁਰਲਾਲ।
ਸੁਰ ਸਿੰਘ ਪਲੱਸ ਬੈਂਕਾਂ ਦੀ ਟੀਮ ਦੇ ਨੰਬਰ ਨੇ 19.5 ਤੇ ਭਾਈ ਲੱਧੂ ਦੀ ਟੀਮ ਦੇ ਨੰਬਰ ਨੇ 15। 15 ਤੇ 19.5 ਦੇ ਫਰਕ ਨਾਲ ਇਹ ਮੁਕਾਬਲਾ ਖੇਡਿਆ ਜਾ ਰਿਹਾ ਹੈ। ਚੋਟੀ ਦੇ ਮੱਲ ਆਏ ਹੋਏ ਆ। ਸਾਰੇ ਪ੍ਰਬੰਧਕਾਂ ਨੂੰ ਇੱਕ ਵਾਰੀ ਫੇਰ ਤੋਂ ਮੁਬਾਰਕਬਾਦ ਹੈ। ਅੱਜ ਜੱਜ ਨਦੋਹਰ ਦਾ 31,000 ਦੀ ਨਕਦ ਰਾਸ਼ੀ ਦਾ ਵੱਡਾ ਸਨਮਾਨ ਸਰਦਾਰ ਗੁਰਵੀਰ ਸਿੰਘ ਜੀ ਫਰਾਂਸ, ਦਲਜੀਤ ਸਿੰਘ ਜੀਤਾ ਤੇ ਸਾਡੇ ਮਦਨ ਜੀ ਫਰਾਂਸ ਤੋਂ ਸਿੰਘ ਸਭਾ ਕਬੱਡੀ ਕਲੱਬ ਵਾਲੇ, ਉਹਨਾਂ ਦੇ ਵੱਲੋਂ ਕੀਤਾ ਜਾਵੇਗਾ। ਜੱਜ ਵੀਰ ਨੂੰ ਬਹੁਤ ਬਹੁਤ ਮੁਬਾਰਕਾਂ। ਸਾਰੀ ਗ੍ਰਾਮ ਪੰਚਾਇਤ ਦਾ ਤੇ ਸਾਰੇ ਪ੍ਰਬੰਧਕ ਵੀਰਾਂ ਦਾ ਵੀ ਅਸੀਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ। ਜਿਨ੍ਹਾਂ ਦੇ ਵੱਡੇ ਰੋਲ ਨੇ, ਵੱਡੀਆਂ ਜ਼ਿੰਮੇਵਾਰੀਆਂ ਸਾਂਭ ਰਹੇ ਆ, ਉਹਨਾਂ ਦਾ ਵੀ ਅਸੀਂ ਧੰਨਵਾਦ ਕਰਦੇ ਹਾਂ। ਹਰਪ੍ਰੀਤ ਸਿੰਘ ਜੀ ਸਰਪੰਚ, ਜਸਵੰਤ ਸਿੰਘ ਜੀ ਜੋ ਮੁੱਖ ਪ੍ਰਬੰਧਕ ਨੇ, ਬਲਵੀਰ ਸਿੰਘ ਜੀ ਮੈਂਬਰ, ਅਮਰਜੀਤ ਸਿੰਘ ਜੀ ਸ਼ਾਹ, ਬਾਬਾ ਸਾਹਿਬ ਸਿੰਘ ਜੀ, ਦਰਸ਼ਨ ਸਿੰਘ ਜੀ, ਬਲਜੀਤ ਸਿੰਘ ਜੀ ਤੇ ਮੁਖਤਿਆਰ ਸਿੰਘ ਜੀ ਮੈਂਬਰ ਹੋਣਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ। ਤੇ ਜਿੰਨੇ ਸਾਡੇ ਟੂਰਨਾਮੈਂਟ ਕਮੇਟੀ ਵਾਲੇ ਵੀਰ ਨੇ, ਗੁਰਪ੍ਰੀਤ ਸਿੰਘ ਜੀ ਕੈਨੇਡਾ, ਜਸਵੰਤ ਸਿੰਘ ਜੀ ਮੁੱਖ ਪ੍ਰਬੰਧਕ, ਮਲਕੀਤ ਸਿੰਘ, ਹਰਪ੍ਰੀਤ ਸਿੰਘ ਸਰਪੰਚ, ਅਮਰਜੀਤ ਸਿੰਘ ਨੰਬਰਦਾਰ, ਕੁਲਵੰਤ ਸਿੰਘ ਸ਼ਾਹ, ਨਿਰਵੈਰ ਸਿੰਘ, ਡਾਕਟਰ ਗੁਰਪਾਲ ਸਿੰਘ, ਸੁਖਬੀਰ ਸਿੰਘ, ਪ੍ਰਧਾਨ ਨਿਸ਼ਾਨ ਸਿੰਘ ਜੀ, ਸਾਰੀਆਂ ਸਤਿਕਾਰਯੋਗ ਹਸਤੀਆਂ ਦਾ ਧੰਨਵਾਦ। ਰੇਡ ਪੈ ਗਈ ਲੈ ਵੀ ਸੋਹਣਾ ਵੀਰਾ, ਚੱਕ ਲਾ ਮਾਈਕ।
ਬੱਲਪੁਰੀਆ, ਗੁਰਦਾਸਪੁਰੀਆ ਕਬੱਡੀ ਪਰ ਫੇਰ ਇੱਕ ਕੰਨੀ ਦੇ ਉੱਪਰ ਖੜਾ ਹੋਇਆ ਹੈ। ਸ਼ੀਤੇ ਬਲੇਰ ਦੀ ਖੇਡ ਤੇ ਵੀ ਕਹਿੰਦੇ ਦਰਸ਼ਕ ਭੰਗੜੇ ਪਾਉਂਦੇ ਜਦੋਂ ਜੱਫੇ ਚੋਟੀ ਚੋਟੀ ਦੇ ਲਾਉਂਦਾ ਹੈ। ਇੰਦਰ ਫੇਰ ਤਲਵੰਡੀ ਰਾਏ ਵਾਲਾ, ਲੁਧਿਆਣੇ ਵਾਲਾ, ਇੱਕ ਪਾਸੇ ਗੁਰਦਾਸਪੁਰੀਆ ਲੱਗਦਾ ਹੋਇਆ ਜ਼ੋਰ ਇੱਥੇ ਰੱਖ। ਬੜਾ ਤਕਨੀਕੀ ਖਿਡਾਰੀ ਸਰਦਾਰ ਰਵੀ ਸ਼ੇਰ ਸਿੰਘ ਦਾ ਪੁੱਤਰ ਬਾਜੂ ਭਲਵਾਨ ਨੂੰ ਮਾਣ ਹੈ ਆਪਣੇ ਪੱਠੇ ਦੇ ਉੱਪਰ। ਕੈਨੇਡਾ ਦੇ ਵਿੱਚ ਨੌਜਵਾਨ ਨੇ ਆਖਿਆ, ਅੱਜ ਜੋ ਕੁਝ ਵੀ ਹਾਂ ਆਪਣੇ ਉਸਤਾਦ ਬਾਜੂ ਭਲਵਾਨ ਕਰਕੇ। ਅੱਜ ਉਸਤਾਦ ਲੋਕੀ ਵੀ ਆਏ ਹੋਏ ਨੇ ਕਿ ਉਸ ਬਲਦ ਨੂੰ ਕੀ ਫਾਹੇ ਲਾਉਣਾ ਕੀ ਛੱਡੇ, ਉਸ ਮੱਲ ਨੇ ਕੁਸ਼ਤੀਆਂ ਢਾਉਣੀਆਂ ਕੀ, ਜਿਹੜਾ ਘੁਲਣ ਤੋਂ ਪਹਿਲਾਂ ਹੀ ਜੀ ਛੱਡੇ। ਕਹਿਣਾ ਉਸਤਾਦਾਂ ਦਾ ਮੋੜੀਏ ਨਾ, ਭਾਵੇਂ ਵਿੱਚ ਖਰਾਤ ਦੇ ਪੀ ਛੱਡੇ, ਮਿਹਰਦੀਨਾ ਜੇ ਉਸਤਾਦਾਂ ਦੇ ਹੋਣ ਦਰਸ਼ਨ ਤੇ ਪੈਰ ਵੀ ਧੋ ਧੋ ਪੀ ਛੱਡੇ। ਮਿਹਰਦੀਨਾ ਜੇ ਉਸਤਾਦਾਂ ਦੇ ਹੋਣ ਦਰਸ਼ਨ। ਉਹ ਬੜਾ ਹੋਰ ਤਗੜਾ ਵੀ ਨੌਜਵਾਨ ਆ। ਬੱਲੇ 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 ਬੱਲੇ, ਕਬੱਡੀ ਕਬੱਡੀ, ਕਿਆ ਬਾਤ! ਦੇਖਾਂਗੇ ਨੰਬਰ ਕਿਸ ਦਾ ਹੋਵੇਗਾ, ਸਰਬ ਕੁੱਟੀਆ ਸੁੱਖਾ ਦੱਸੇਗਾ। ਮਾਝੇ ਵਾਲਿਓ, ਨੋਟ ਕਰਿਓ, 16 ਤਰੀਕ ਨੂੰ ਬੜਾ ਵੱਡਾ ਕਬੱਡੀ ਦਾ ਟੂਰਨਾਮੈਂਟ ਦਇਆ ਦੇ ਸਾਗਰ ਸੱਚਖੰਡ ਵਾਸੀ ਸ਼੍ਰੀਮਾਨ ਸੰਤ ਬਾਬਾ ਦਇਆ ਸਿੰਘ ਜੀ ਉਹਨਾਂ ਦਾ ਯਾਦਗਾਰੀ ਕਬੱਡੀ ਕੱਪ ਜਿਹੜਾ ਸੁਰ ਸਿੰਘ ਦੀ ਧਰਤੀ ਤੇ ਸੰਤ ਮਹਾਂਪੁਰਸ਼ ਬਾਬਾ ਅਵਤਾਰ ਸਿੰਘ ਜੀ ਕਰਵਾ ਰਹੇ ਹੈ। ਮੌਜੂਦਾ ਮੁਖੀ ਦਲ ਪੰਥ ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀਆਂ ਦੇ 12ਵੇਂ ਜਾਨਸ਼ੀਨ, ਉਹਨਾਂ ਵੱਲੋਂ ਸੱਦੇ ਪੱਤਰ ਨੇ ਤੇ ਵੱਡਾ ਪ੍ਰਮੋਟਰ ਜਸਕਰਨ ਸਿੰਘ ਢਿੱਲੋਂ, GRD transport Canada, Guru Ramdas transport ਦਾ ਓਨਰ, ਵੱਡਾ ਭਰਾ ਹੈ, ਵੱਡਾ ਸਪਾਂਸਰ ਹੈ 16 ਤਰੀਕ ਦੇ ਸੁਰ ਸਿੰਘ ਦੇ ਵੱਡੇ। ਸੋ ਦਰਸ਼ਕ ਵੀਰਾਂ ਨੇ ਜ਼ਰੂਰ ਪਹੁੰਚਣ ਦੀ ਕਿਰਪਾਲਤਾ ਕਰਨੀ ਹੈ। ਗੁੱਡੇ ਦੀ ਰੇਡ ਆ ਸਾਹਮਣੇ ਆ, ਬੱਲੇ ਬੱਲੇ, ਵਾਹ ਵੀ ਭਾਈ ਲੱਧੂ ਵਾਲਿਆ। ਆ ਏਕੀਆਂ ਦੀ ਕੱਤੀ ਕਿ ਜੇ ਕੋਈ ਸੱਥ ਵਿੱਚ ਆਣ ਲਲਕਾਰੇ, ਆਕੜ ਲਾਹੁਣੀ ਪੈਂਦੀ ਹੈ, ਜੇ ਕੀ ਪਾਉਣ ਸ਼ਰੀਕ ਤਾਂ ਕੱਤੀ ਪਾਉਣੀ ਪੈਂਦੀ ਹੈ। ਇਹ ਬਰੇਡ ਬੋਲ ਸਾਡੇ ਵੱਡੇ ਵੀਰ ਸੁਖਰਾਜ ਰੋਡੇ ਦੇ ਹੋਣਗੇ। ਪੈਂਦੀ ਹੋਈ ਰੇਡ ਤੇ ਜੱਗਾ।
ਉਧਰ ਸਰਦਾਰ ਜਗਰੂਪ ਸਿੰਘ ਦੇ ਸਰਦਾਰ ਸਾਹਿਬ ਸਿੰਘ ਜੀ ਜੋ ਜਾਪਾਨ ਬਹੁਤ ਸਮੇਂ ਦੇ ਪੁਰਾਣੇ ਗਏ ਹੋਏ ਆ ਤੇ ਸਾਡੇ ਵੀਰ ਗੋਹਾਂਗੇ, ਉਹ ਸਾਡੇ ਦਰਮਿਆਨ ਵਿਸ਼ੇਸ਼ ਤੌਰ ਤੇ ਆਏ ਆ। ਸਾਰੇ ਨਗਰ ਵੱਲੋਂ ਤੇ ਸਾਰੀ ਟੂਰਨਾਮੈਂਟ ਕਮੇਟੀ ਵੱਲੋਂ, ਸੰਧੂ ਪਰਿਵਾਰ ਵੱਲੋਂ ਵੀ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਬਾਈ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਜੀ ਆਇਆਂ ਨੂੰ। ਅਸੀਂ ਤੇ ਬੇਨਤੀ ਕਰਦੇ ਵੀ
ਇਹ ਇੱਧਰ ਆ ਮੇਲਾ ਲੁੱਟਣ ਵਾਲੀ ਗੱਲ ਹੈ ਵੀ ਹੈਪੀ ਦਾ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਗੱਭਰੂ ਲੁੱਟ ਸਾਰਾ ਮੇਲਾ ਲੈ ਗਿਆ। ਇੱਕ ਆਇਆ ਸੀ ਗਰਾਊਂਡ ਵਿੱਚ ਗੱਭਰੂ, ਲੁੱਟ ਸਾਰਾ ਮੇਲਾ ਲੈ ਗਿਆ।
ਇਹ ਜੱਫੇ ਦੀਆਂ ਗੱਲਾਂ ਕਹਿੰਦੇ ਸੋਸ਼ਲ ਮੀਡੀਆ ਤੇ ਵੀ ਹੋਣੀਆਂ, ਘਰ ਘਰ ਗੱਲਾਂ ਹੋਣੀਆਂ ਵੀ ਹੈਪੀ ਨੇ ਬੱਲੇ ਬੱਲੇ ਕਰਾਈ ਹੈ, ਪਰ ਉਧਰ 16 ਵਾਲੇ ਦੀ ਉਂਗਲੀ ਆਓ ਅਸਮਾਨ ਤੱਕ।
ਇਤਿਹਾਸ ਰਚ ਰਹੇ ਹੁਣ ਤੱਕ ਕਹਿੰਦੇ 16 ਜੱਫੀ ਜਿਹੜੇ ਘਰਿਆਲਾ ਸਾਹਿਬ ਲੱਗ ਚੁੱਕੇ ਹੈ ਔਰ ਇਧਰ ਜੀਵਨ ਨੇ ਟੌਪ ਦਾ ਅੱਜ ਰੋਡੇ ਭਰਾ ਦੇ ਹੋਣਗੇ।
ਜੀਵਨ ਦੀਆਂ ਦੋ ਰੇਡਾਂ 500 ਦੀਆਂ ਤੇ ਅੰਬੇ ਦੀਆਂ ਦੋ ਰੇਡਾਂ 500 ਦੀਆਂ। ਸੁਖਵਿੰਦਰ ਸਿੰਘ ਜੀ ਫੌਜੀ, ਸਾਡੇ ਵੀਰ ਨਿੱਕੇ ਦੇ ਚਾਚਾ ਜੀ, ਉਹਨਾਂ ਵੱਲੋਂ ਇਹਨਾਂ ਦੋਨਾਂ ਵੀਰਾਂ ਦੀਆਂ ਦੋ ਦੋ ਰੇਡਾਂ 500 ਦੀਆਂ ਪੈਣਗੀਆਂ। ਮੈਚ ਕਹਿੰਦੇ ਬੜਾ ਵਧੀਆ ਖੇਡਿਆ ਜਾ ਰਿਹਾ। ਆਓ ਕਹਿੰਦੇ ਬੱਲਪੁਰੀਆਂ ਵਾਲੇ ਦੀ ਰੇਡ ਤੇ ਮੁੰਡਾ ਪਲੇਅਰਾਂ ਨਾਲ ਟੁੱਟ ਕੇ ਮੂਹਰੇ ਹਰ ਜੋ ਪਾਸੇ ਹੈ ਯੱਕ। ਮੈਨੂੰ ਲੱਗਦਾ 17ਵਾਂ ਜੱਫਾ ਲੱਗ ਗਿਆ।
ਇਹਨਾਂ ਦਾ ਇੱਕ ਸਾਈਡ ਦੇਖਾਂਗੇ, 500 ਦੀ ਪਹਿਲੀ ਰੇਡ ਸਰਦਾਰ ਸੁਖਵਿੰਦਰ ਸਿੰਘ ਜੀ ਫੌਜੀ ਉਹਨਾਂ ਵੱਲੋਂ ਪੈ ਰਹੀ ਹੈ। ਰੁਸਤਮ ਖਿਡਾਰੀ ਕਬੱਡੀ ਦਾ ਅੰਮ੍ਰਿਤਪਾਲ ਸਿੰਘ ਅੰਬਾ, ਇਧਰਲੀ ਸਾਈਡ ਦੇਖਾਂਗੇ। ਘਰਿਆਲਾ ਸਾਹਿਬ ਜੀ ਦੀ ਵਿਸਲ ਨੇ ਫੈਸਲਾ ਕਰ ਦਿੱਤਾ ਨੰਬਰ ਰੇਡਰ ਦਾ।
ਨੰਬਰ ਰੇਡਰ ਦਾ। ਨਦੌਰ ਹਰਪਾਲ ਸਿੰਘ ਧਾਮੀ, ਰਣਜੋਤ ਸਿੰਘ ਨਬੀਪੁਰ, ਜਸਪ੍ਰੀਤ ਸਿੰਘ ਪੱਟੀ, ਸੰਦੀਪ ਬੱਗਾ, ਦਵਿੰਦਰ ਸਿੰਘ ਕੈਰੋਂ, ਗੁਰਮੇਲ ਸਿੰਘ ਲੋਹਾਰੀਆ, ਤੇ ਗੁਰਪ੍ਰੀਤ ਸਿੰਘ ਸਰਪੰਚ ਬਰਗੋਟਾ, ਸਾਰੀਆਂ ਸਤਿਕਾਰਯੋਗ ਹਸਤੀਆਂ ਦਾ ਧੰਨਵਾਦ। ਬਹੁਤ ਵੱਡਾ ਪਿਆਰ ਇਹਨਾਂ ਬੋਲਾਂ ਲਈ ਪੁੱਜਾ। ਆ ਪੈਂਦੀ ਰੇਡ, ਇੱਥੇ ਰੱਖ, ਇੱਥੇ ਰੱਖ, ਵਾਹ ਓਏ ਗੱਭਰੂ ਹੈ। ਨੰਬਰ ਕਹਿੰਦੇ ਰੇਡਰ ਦਾ ਨੰਬਰ ਦਾਸਪੁਰੀ ਨੇ ਫਿਰ ਕਬੱਡੀ ਪਾ ਦਿੱਤੀ ਹੈ। ਚਾਰ ਜੱਫੇ ਤਿਆਰ ਬਰ ਤਿਆਰ, ਕੌਣ ਬੱਲੇ ਬੱਲੇ ਕਰਾਵੇਗਾ? ਇਹ ਪੁਲਿਸ ਨਾਲ ਪੰਗਾ, ਬਲੈਕ ਦਾ ਧੰਦਾ ਤੇ ਦਾਤੀ ਨੂੰ ਦੰਦਾ, ਕੱਢ ਦੇਣਾ ਕੰਡਾ, ਘੱਟ ਦੇਣਾ ਝੰਡਾ ਤੇ ਠੁੱਕ ਦੇਣਾ ਡੰਡਾ। ਇਹ ਜਣੇ ਖਣੇ ਦੇ ਵੱਸ ਦੀ ਗੱਲ ਨਹੀਂ। ਆਹ ਸਾਬੇ ਦੀ ਰੇਡ ਤੇ ਨੌਜਵਾਨ ਰਾਜਾ ਕੋਸ਼ਿਸ਼ ਕਰਦਾ ਹੋਇਆ, ਪਰ ਸਫਲਤਾ ਧਾਵੀ ਦੇ ਕਦਮ ਚੁੰਮਦੀ ਹੋਈ ਸਾਰੀ ਦੁਨੀਆ ਆਨੰਦ ਮਾਣਦੀ ਹੈ। ਚਾਰ ਚੁਫੇਰਾ ਭਰਿਆ ਹੋਇਆ ਨਦੋਰ ਦੀ ਧਰਤੀ ਹੈ। ਸਾਰੇ ਪ੍ਰਬੰਧਕ ਵੀਰਾਂ ਦਾ ਇੱਕ ਵਾਰੀ ਫੇਰ ਤੋਂ ਧੰਨਵਾਦ ਹੈ। ਪਿੰਡ ਹੈ ਇਹ, ਨਿੱਕੇ ਹੋਣਾਂ ਦਾ ਪਿੰਡ ਹੈ ਇਹ, ਮਨਜਿੰਦਰ ਹੋਣਾਂ ਦਾ ਪਿੰਡ ਹੈ ਇਹ, ਨਿਸ਼ਾਨ ਹੋਣਾਂ ਦਾ ਪਿੰਡ ਹੈ। ਗੁਰਪ੍ਰੀਤ ਵੀਰ ਹੋਣੀਂ ਹਰ ਸਾਲ ਕੈਨੇਡਾ ਤੋਂ ਪੁੱਜਦੇ ਆ। ਪਿੰਡ ਦੇ ਵਿੱਚ ਸਾਂਝੇ ਕਾਰਜਾਂ ਦੇ ਵਿੱਚ ਵੱਡੇ ਰੋਲ ਹੁੰਦੇ ਆ। ਜੇ ਕੋਈ ਪਿੰਡ ਦਾ ਬੱਚਾ ਕੈਨੇਡਾ ਪੁੱਜੇ ਤੇ ਉੱਥੇ ਵੀ ਵੱਡੇ ਮਾਣ ਬਖਸ਼ਦੇ ਆ। ਲਓ ਪੈਂਦੀ ਰੇਡ, ਕਬੱਡੀ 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 ਕਬੱਡੀ। ਆਓ ਸੁਰ ਸਿੰਘਿਆ ਕਰ ਗਿਆ ਕਮਾਲ ਭਾਈ, ਜੱਫਾ ਵਧੀਆ ਲੱਗਾ। ਇਹ ਆਕਾਸ਼ ਲਈ ਵੀ ਤਾੜੀਆਂ ਮਾਰਿਓ ਜ਼ੋਰਦਾਰ। ਦਾ ਤਕੜਾ ਜੱਫਾ ਗੱਭਰੂ ਨੇ, ਬੱਲੇ ਬੱਲੇ ਫੇਰ ਆ ਗਿਆ। ਇਹ ਕਹਿੰਦੇ 500 ਦੀ ਦੂਸਰੀ ਕਬੱਡੀ ਪੈ ਰਹੀ ਹੈ, ਪਰ ਆਪਾਂ ਗਰਾਊਂਡ ਦੇ ਵਿੱਚ ਥੋੜਾ ਰਸ਼ ਘੱਟ ਕਰ ਦਈਏ। ਪੰਜਾਬ ਲਾਈਵ 1 ਦਾ ਕੈਮਰਾ ਫੋਕਸ ਹੈ। ਇਹ ਪੰਜਾਬ ਲਾਈਵ 1 ਵਾਲੇ ਸਦਾ ਰੇਡ ਪੈ ਗਈ। ਲੈ ਵੀ ਵਰਿੰਦਰ, ਕਰ ਦੇ ਗੱਲ।
ਲਾ ਕੋਟ ਕਰਾਰ ਖਾਂ ਵਾਲਾ ਮੁੰਡਾ ਕਹਿੰਦੇ ਦੁਆਬੇ ਵਾਲਾ, ਕਪੂਰਥਲੇ ਜ਼ਿਲ੍ਹੇ ਵਾਲਾ, ਕਬੱਡੀ ਕਬੱਡੀ ਕਰਦਾ ਅੱਗੇ ਨੂੰ ਵਧਿਆ ਹੋਇਆ। ਅੰਬੇ ਦੇ ਵੀਰ ਦੇ ਨਾਲ ਮੁਕਾਬਲਾ, ਹਰ ਜੋ ਪਾਸੇ ਲੱਗਦਾ ਹੋਇਆ ਜ਼ੋਰ। ਇੱਥੇ ਰੱਖ। ਕੌਡੀ ਦੇ ਕਪੂਰਥਲਾ ਚੀਜ਼ਾਂ ਕੋਈ ਦੋ ਨਾ। ਸਰਦਾਰ ਪਰਮਜੀਤ ਸਿੰਘ ਜੀ ਐਲਾਨ ਕਰਵਾਉਂਦੇ ਆ। ਜੱਜ ਦੇ ਪਿਤਾ ਜੀ ਜੀਵਨ ਦੀਆਂ ਜਿਹੜੀਆਂ ਤਿੰਨ ਰੇਡਾਂ ਇਹ ਦੋ ਦੋ ਕਬੱਡੀਆਂ ਤੇ 1000 ਦੇ ਵੱਡੇ ਮਾਣ ਬਖਸ਼ਣੇ ਐ। ਇੱਕ ਸਫਲ ਹੈ ਤੇ ਇੱਕ ਬਾਕੀ ਹੈ। ਇਧਰਲੀ ਸਾਈਡ ਕਬੱਡੀ ਲਾਈਨ ਬਲਪੁਰੀਆ ਬਲਪੁਰੀਆ। ਇੱਕੋ ਜਿਹੇ ਸਰੀਰ, ਇੱਕੋ ਜਿਹੇ ਕੱਦ ਕਾਠ ਨੇ ਤੇ ਪੁਆਇੰਟ ਜਿਹੜਾ ਇਸ ਵੇਲੇ ਅਰਬਲ।
ਉਦੋਂ ਆਪਣੇ ਵੀ ਪਾਸਾ ਵੱਟਦੇ ਨੇ, ਗੈਰਾਂ ਨੇ ਤਾਂ ਗੈਰ ਹੀ ਰਹਿਣਾ। ਉਦੋਂ ਆਪਣੇ ਵੀ ਪਾਸਾ ਵੱਟਦੇ ਨੇ। ਆ ਪੈਂਦੀ ਰੇਡ ਔਰ ਅੱਬੇ ਨੂੰ ਧੱਕ ਕੇ ਬਾਹਰ ਕਰਨਾ ਚਾਹੁੰਦੇ ਆ ਕਿ ਮਾਂ ਹੁੰਦੀ ਆ ਮਾਂ ਓਏ ਦੁਨੀਆ ਵਾਲਿਓ, ਖੋਹ ਲੈਂਦੇ ਟੁੱਕ ਕਾਂ ਓਏ ਦੁਨੀਆ ਵਾਲਿਓ। ਕਿ ਭੁੱਲ ਭੁਲੇਖੇ ਜਰਾ ਕੁ ਠੇਡਾ ਜੇ ਪੁੱਤਰ ਨੂੰ ਵੱਜੇ, ਮੂੰਹ ਦੀ ਬੁਰਕੀ ਛੱਡ ਵਿਚਾਲੇ ਬਾਹਰ ਨੂੰ ਉਧਰ ਭੱਜੇ। ਪਹਿਲਾ ਸ਼ਬਦ ਜ਼ਬਾਨੋਂ ਨਿਕਲੇ, ਆਏ ਹਾਏ ਮੈਂ ਮਰ ਜਾਵਾਂ। ਮਮਤਾ ਦੀ ਮੂਰਤ ਨੇ ਹੁੰਦੀਆਂ ਮਾਵਾਂ ਠੰਡੀਆਂ ਛਾਵਾਂ। ਇਧਰ ਸਾਡੀਆਂ ਅਗਲੇ ਮੈਚ ਦੀਆਂ ਟੀਮਾਂ ਨੂੰ ਸਾਡੀ ਬੇਨਤੀ ਹੈ ਵੀਰ ਬਣ ਕੇ।
ਸੈਕੰਡ ਸੈਮੀ ਦੀਆਂ ਟੀਮਾਂ ਕਿਰਪਾ ਕਰਕੇ ਜੋਗੇ ਵਾਲਾ ਵਰਸਸ ਘਰਿਆਲਾ, ਇਹ ਟੀਮਾਂ ਜਿੱਥੇ ਆਵਾਜ਼ ਨੂੰ ਸੁਣਨੀਆਂ ਜਲਦ ਗਰਾਊਂਡ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰਨੀਆਂ। ਆਹ ਮੈਚ ਪਹਿਲਾ ਸੈਮੀ ਬਿਲਕੁਲ ਸਮਾਪਤੀ ਵੱਲ ਵੱਧ ਚੁੱਕਿਆ ਹੈ। ਲਓ ਸਾਹਮਣੇ ਸਾਬਾ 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 ਤੇ ਰਾਜਾ ਪੱਧਰੀ ਵਾਲਾ ਲੱਗਦਾ ਹੋਇਆ ਜ਼ੋਰ। ਆਹ ਕਬੱਡੀ ਕਬੱਡੀ ਵੱਜਦਾ ਹੋਇਆ ਪੰਪ। ਨਦੋਰ ਪਿੰਡ ਦੀ ਧਰਤੀ ਹੈ, ਪਿੰਡ ਦਾ ਨਾਮ ਬੋਲਦੇ ਆ। ਮਰਹੂਮ ਸੱਭਿਆਚਾਰਕ ਗਾਇਕ ਸਾਬਰ ਕੋਟੀ ਦੀ ਯਾਦ ਆਉਂਦੀ ਹੈ ਕਿ ਸਾਡੇ ਆਪਣੇ ਨਹੀਂ ਹੋਏ ਤੇ ਪਰਾਇਆ ਕਿੱਥੋਂ ਹੋਣਾ। ਕਹਿੰਦੇ ਜਿੰਨੇ ਹੁਣ ਤਿੱਖੇ
ਸਾਡੇ ਆਪਣੇ ਨਹੀਂ ਹੋਏ।
ਕਿਆ ਬਾਤ ਹੈ! ਆਓ ਸਾਹਮਣੇ ਕਹਿੰਦੇ ਕਬੱਡੀ ਪੈ ਰਹੀ ਹੈ। ਕੋਟ ਕਰਾਰ ਖਾਂ ਦੀ ਧਰਤੀ ਦਾ ਗੱਭਰੂ ਕਬੱਡੀ ਪਾ ਰਿਹਾ ਹੈ। ਮੈਚ ਵੀ ਕਹਿੰਦੇ ਫਸਿਆ ਪਿਆ ਹੈ, ਟੱਕਰ ਵੀ ਕਹਿੰਦੇ ਸਿਰੇ ਦੀ ਹੈ। ਲਓ ਅੰਬੇ ਦਾ ਵੀਰ ਜਸ਼ਨ ਕੋਸ਼ਿਸ਼ ਕਰਦਾ ਹੋਇਆ, ਲੱਗਾ ਹੋਇਆ ਜ਼ੋਰ।
ਕਿਆ ਬਾਤ ਹੈ ਵੀ, ਤਾੜੀਆਂ ਮਾਰ ਲਵੋ ਮੁੰਡੇ ਲਈ ਜ਼ੋਰਦਾਰ ਕਿ ਖੁਦ ਓਨਾ ਹੁੰਦਾ ਸੋਹਣਾ। ਬਾਈ ਭਾਈ ਲੱਧੂ ਵਾਲਿਆ, ਤੇਰੇ ਇੱਕ ਜੱਫਾ ਹਰਪ੍ਰੀਤ ਸਿੰਘ ਸਰਪੰਚ ਕਹਿੰਦਾ 500 ਦਾ ਹੋਣਾ। ਆਹ ਲੱਗਿਆ ਭਾਈ ਲੱਧੂ ਵਾਲਾ। ਏ ਬੱਲੇ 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 ਬੱਲੇ। ਕਿਆ ਬਾਤ ਹੈ ਵੀ, ਵਾਹ ਵੀ ਪ੍ਰੀਤ, ਪ੍ਰੀਤ।
ਵੀਰ ਸਿੰਘ ਜੀ ਕਬੱਡੀ ਕਲੱਬ ਜੋਗੇ ਵਾਲਾ ਤੇ ਸ਼ਹੀਦ ਭਾਈ ਲਖਵੀਰ ਸਿੰਘ ਕਬੱਡੀ ਕਲੱਬ ਘਰਿਆਲਾ। ਵੀਰ ਬਣ ਕੇ ਦੋਨੇ ਟੀਮਾਂ ਲੇਟ ਨਾ ਹੋ, ਮੈਚ ਸਿਰੇ ਦਾ ਹੈ। ਇਧਰ ਕਹਿੰਦੇ ਜੱਫਿਆਂ ਦੀ ਨਾਲ ਨਾਲ ਕਾਊਂਟਿੰਗ ਸਾਡੇ ਦਰਬਾਰ ਸਿੰਘ ਜੀ ਘਰਿਆਲਾ ਸਾਹਿਬ ਕਰ ਰਹੇ ਆ, ਜਿਹੜੇ ਕਿਤਾਬਾਂ ਵੀ ਬੜੀਆਂ ਵਧੀਆ ਲਿਖਦੇ ਆ। ਆਓ ਸਾਹਮਣੇ ਵੱਜ ਕੇ ਮੋੜ ਤੋਂ ਤਾਈਂ ਵਾਲੇ ਉਹਨੇ ਵੀ ਥੋੜਾ ਥੋੜਾ ਪਾਸੇ ਰਿਹਾ। ਸਾਹਮਣੇ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ ਹੈ।
ਇਧਰਲੀ ਸਾਈਡ ਸਰਦਾਰ ਪਰਮਜੀਤ ਸਿੰਘ ਜੀ ਨਦੋਹਰ, ਉਹਨਾਂ ਵੱਲੋਂ ਜੱਜ ਦੇ ਪਿਤਾ ਜੀਆਂ ਵੱਲੋਂ 1000 ਦੀ ਲਾਸਟ ਕਬੱਡੀ ਪੈ ਰਹੀ ਹੈ। ਜੀਵਨ, ਜੀਵਨ, ਆਹ ਬੱਲੇ ਬੱਲੇ ਜੀਵਨ, ਜੀਵਨ ਤੇ ਰਾਜਾ ਲੱਗਦਾ ਹੋਇਆ ਜ਼ੋਰ, ਹੋ ਗਿਆ ਹਵਾ ਹਵਾਈ, ਹੋ ਗਿਆ ਹਵਾ ਹਵਾਈ, ਹੁਣ ਗੱਲ ਮੁਸ਼ਕਲ। ਏ ਬੱਲੇ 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 ਬੱਲੇ।
ਕਿਆ ਬਾਤ ਹੈ।
ਭਾਈ ਤਾੜੀਆਂ ਮਾਰ ਦਿਓ ਜੀਵਨ ਦੇ ਲਈ, ਹਵਾ ਹਵਾਈ ਹੋ ਗਿਆ।
ਕਹਿੰਦੇ ਸਿਰੇ ਦੀਆਂ ਰੇਡਾਂ ਪਾ ਰਿਹਾ ਹੈ। ਇਹ ਮਿਹਨਤ ਕਿੰਨੀ ਕਰਦਾ ਹੈ, ਇਹ ਖੁਰਾਕ ਕਿੰਨੀ ਖਾਂਦਾ ਹੈ। ਅਗਲੀ ਰੇਡ ਕਹਿੰਦੇ ਗੁਰਲਾਲ 16 ਵਾਲਾ ਖੇਡ ਮੈਦਾਨ ਦੇ ਵਿੱਚ ਆ ਗਿਆ। ਲੈ ਵੀ ਸੋਨੀ ਫੱਕਰ ਝੰਡੇ ਵਾਲਿਆ, ਆਹ ਗੱਲ ਬਣਾਉਣੀ ਪੈਣੀ ਹੈ। ਉਹ ਮੁੰਡਿਆ ਨੇੜੇ ਆਹ ਪੈਂਦੀ ਰੇਡ। ਦੋ ਜਣਿਆਂ ਵਿੱਚ ਮਾੜਾ ਹੁੰਦਾ, ਫਾਨਾ ਆ ਰਿਹਾ ਤੀਜੇ ਦਾ। ਇਹ ਕੱਲੇ ਦੀ ਕੱਲੇ ਨਾਲ ਖੇਡੀ ਜਾਣ ਵਾਲੀ ਖੇਡ। ਪੰਜਾਬ 7 ਜਾਫੀ ਵੀ ਪੈ ਜਾਂਦੇ ਆ, 7 ਇਨ 1 ਵੀ ਹੋ ਜਾਂਦਾ। ਉਹ ਕਹਿੰਦੇ ਨੈਸ਼ਨਲ ਸਟਾਈਲ ਹੈ। ਅੰਬੇ ਦੀ ਰੇਡ, ਹੈਪੀ ਫਿਰ ਯਤਨ ਕਰਦਾ ਹੋਇਆ। ਇਹ ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਹਾਰ ਨਹੀਂ ਹੁੰਦੀ, ਮਿਹਨਤਾਂ ਤੋਂ ਬਿਨਾਂ ਜੈ ਜੈਕਾਰ ਨਹੀਂ ਹੁੰਦੀ। ਕੋਸ਼ਿਸ਼ ਕਰਨ ਵਾਲਿਆਂ ਦੀ ਕਦੇ ਕਹਿੰਦੇ ਹਾਰ ਨਹੀਂ ਹੁੰਦੀ। ਕੋਈ ਵੀ ਕੰਮ ਕਰਨਾ ਹੋਵੇ, ਯਤਨ ਤੇ ਕਰਨੇ ਪੈਂਦੇ ਆ। ਕਈ ਵਾਰ ਅਸਫਲਤਾਵਾਂ ਪੱਲੇ ਪੈਂਦੀਆਂ, ਪਰ ਜਦੋਂ ਬੰਦਾ ਮਿਹਨਤ ਕਰਦਾ ਜਾਵੇ, ਆਪਣੇ ਕਿੱਤੇ ਨੂੰ ਡੈਡੀਕੇਟ ਹੋ ਜਾਵੇ, ਇੱਕ ਨਾ ਇੱਕ ਦਿਨ ਸਫਲਤਾ ਕਦਮ ਜ਼ਰੂਰ ਚੁੰਮਦੀ ਹੈ। ਲਓ ਅਗਲੀ ਰੇਡ ਕੋਟ ਕਰਾਰ ਖਾਂ ਹੋ ਗਈ, ਬੱਲੇ ਬੱਲੇ, ਹਰ ਪਾਸੇ ਲੱਗਾ ਹੋਇਆ ਜ਼ੋਰ। ਇਹਨੂੰ ਸੋਨੀ ਆਂਹਦੇ ਆ, ਮੁੰਡਾ ਮਾਨਸਾ ਵਾਲਾ ਹੈ, ਪੀਲੀ ਵਾਲਾ।
ਇਹ ਮੁੰਡਾ ਮਾਨਸਾ ਨੂੰ ਜੀਆਰਡੀ ਟਰਾਂਸਪੋਰਟ ਕੈਨੇਡਾ ਵਾਲੇ ਜਿਹੜਾ ਦੂਸਰਾ ਕਬੱਡੀ ਮੋਟਰਸਾਈਕਲ ਦਾ ਜੇਤੂ ਬਣਿਆ ਹੈ। ਫੱਕਰ ਝੰਡੇ ਵਾਲਾ ਅੱਜ ਮਾਝੇ ਦਾ ਮੇਲਾ ਨਚਾ ਰਿਹਾ। ਲਓ ਅੰਬਾ ਕਬੱਡੀ ਪਾ ਰਿਹਾ, ਅੰਮ੍ਰਿਤਪਾਲ ਸਿੰਘ ਨਾਮ ਹੈ। ਦੁਨੀਆ ਕਹਿੰਦੇ ਅੰਬਾ ਕਹਿ ਕਹਿ ਕੇ ਵਾਜਾਂ ਮਾਰਦੀ ਹੈ, ਦੁਨੀਆ ਪਿਆਰ ਕਰਦੀ ਹੈ ਸਰਦਾਰ ਰਵੀ ਸ਼ੇਰ ਸਿੰਘ ਦੇ ਫਰਜ਼ੰਦ ਨੂੰ। ਆਹ ਨੌਜਵਾਨ ਹਵਾ ਨੂੰ ਗੰਢਾਂ ਦਿੰਦਾ ਆਉਂਦਾ ਹੈ, ਚੁੱਕਦਾ ਹੈ, ਫੱਬਦੀ ਹੈ। ਪਹਿਲਾ ਹੀ ਮੈਚ, ਪਹਿਲਾ ਹੀ ਸੈਮੀ ਫਾਈਨਲ ਵਰਗਾ ਸਿਰੇ ਦਾ ਮੈਚ ਜਿਹੜਾ ਹੋ ਰਿਹਾ ਹੈ। ਲਓ ਜੋਬਨ ਕਬੱਡੀ ਪਾ ਰਿਹਾ ਹੈ, ਚੋਹਲਾ ਸਾਹਿਬ ਦੀ ਧਰਤੀ ਦਾ। ਵੱਡੇ ਵੀਰ ਗੁਰਪ੍ਰੀਤ ਸਿੰਘ ਜੀ ਸੋਨੂ ਹੁਣੀਂ ਆਏ ਸਾਲ ਕੈਨੇਡਾ ਤੋਂ ਆਣ ਕੇ ਵੱਡਾ ਟੂਰਨਾਮੈਂਟ ਪਿੰਡ ਦੇ ਨਾਲ ਮਿਲ ਕੇ ਕਰਵਾਉਂਦੇ ਆ। ਆਹ ਅੰਬੇ ਦਾ ਵੀਰ ਤੇ ਚੋਹਲੇ ਵਾਲਾ ਜੋਬਨ ਨੌਜਵਾਨ ਐਨ ਟਾਪ ਦਾ ਨੰਬਰ ਆਪਣੀ ਖੇਡ ਕਲੱਬ ਦੇ ਹਿੱਸੇ ਵਿੱਚ ਜੋੜ ਚੁੱਕਿਆ।
ਟੌਪ ਦਾ ਨੰਬਰ, ਟੌਪ ਦਾ ਨੰਬਰ ਆਪਣੀ ਟੀਮ ਨਾਲ ਚੱਲਣਗੀਆਂ ਇਸ ਜੋੜੀ ਦੀਆਂ ਵੀ ਇੱਕ ਰੇਡਰ ਅੰਬਾ ਹੈ, ਇੱਕ ਜਾਫੀ ਜਸ਼ਨ ਹੈ। ਗੱਲ ਮਿਹਨਤ ਤੇ ਖੜੀ ਹੈ। ਆਹ ਸਾਹਮਣੇ ਪੈਂਦੀ ਰੇਡ, ਇਹ ਨੰਬਰ ਕਹਿੰਦੇ ਰੇਡਰ ਦਾ ਹੈ। ਕਹਿੰਦੇ ਵੀ ਗੱਲਾਂ ਹੁੰਦੀਆਂ ਜਿਨ੍ਹਾਂ 'ਚ ਕੋਈ ਗੱਲਬਾਤ ਹੁੰਦੀ ਹੈ। ਜਿਹੜੇ ਬੰਦਿਆਂ ਦੀਆਂ ਮੂੰਹ ਤੇ ਗੱਲਾਂ ਘੱਟ ਤੇ ਪਿੱਠ ਪਿੱਛੇ ਜ਼ਿਆਦਾ ਹੋਣ, ਉਹ ਬੰਦੇ ਆਮ ਨਹੀਂ ਹੁੰਦੇ, ਉਹ ਬੰਦੇ ਆਮ ਨਹੀਂ ਹੁੰਦੇ, ਕਿਉਂਕਿ ਦੁਨੀਆ ਬਹੁਤ ਵੱਡੀ ਹੈ, ਚਰਚਾ ਕਰਾਉਣੀ ਔਖੀ ਹੈ, ਗੱਲਾਂ ਕਰਾਉਣੀਆਂ ਔਖੀ ਹੈ। ਲਓ ਜੱਗੇ ਨੇ ਕਬੱਡੀ ਪਾਈ ਹੈ, ਹੁਣ ਚਾਰਾਂ ਦੇ ਵਿੱਚੋਂ ਕੌਣ? ਉਹ ਵਾਹ ਵੇ ਜਸ਼ਨ ਹੈ, ਇੱਕ ਵਾਰੀ ਜਸ਼ਨ ਲਈ ਵੀ ਤਾੜੀਆਂ ਮਾਰੋ ਜ਼ੋਰਦਾਰ।
ਵਾਲਿਆ ਹੋ ਤਗੜਾ ਵੀ ਨੌਜਵਾਨ ਹੈ। ਸੰਘਾ ਸਾਹਿਬ ਆਖਦੇ ਜੇਕਰ ਪ੍ਰੀਤ ਅੰਬੇ ਨੂੰ ਜੱਫਾ ਲਾਵੇਗਾ 1000 ਦੇ ਵੱਡੇ ਮਾਨ ਸਨਮਾਨ ਹੋਣਗੇ। ਆਹ ਟੱਕਰ ਹੈ, ਆਹ ਬੱਲੇ ਬੱਲੇ ਹੋਈ ਪਈ ਹੈ। ਪੁਆਇੰਟ ਜਿਹੜਾ ਅੰਮ੍ਰਿਤਪਾਲ ਸਿੰਘ ਅੰਬੇ ਨੇ ਜੋੜ ਦਿੱਤਾ ਹੈ। ਲਾਸਟ ਦੋ ਦੋ ਰੇਡਾਂ ਬਾਕੀ ਨੇ। ਸੈਕਿੰਡ ਸੈਮੀ ਦੀਆਂ ਟੀਮਾਂ ਜਿੱਥੇ ਆਵਾਜ਼ ਨੂੰ ਸੁਣਦੀਆਂ ਜਦ ਤੱਕ ਹੋ ਤਗੜਾ ਆਖ ਆਕਾਸ਼ ਨੂੰ। ਆਹ ਲੱਗ ਗਿਆ ਚੈਂਪੀਅਨ, ਲੱਗ ਗਿਆ ਚੈਂਪੀਅਨ। ਏ ਬੱਲੇ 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 ਬੱਲੇ, ਕਬੱਡੀ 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 ਕਬੱਡੀ, ਗੁੱਟ ਫੜਿਆ, ਆਹ ਜਿੰਦਾ ਜੜਿਆ, ਆਹ ਲਾਇਆ ਰੋਪੜੀਆ ਜਿੰਦਾ ਮੁੰਡੇ ਨੇ, ਕਮਾਲ ਕਰ ਦਿੱਤੀ ਹੈ।
ਭਾਈ ਆਕਾਸ਼ ਨੇ ਵੀ ਤਾੜੀਆਂ ਮਾਰੀਆਂ ਜ਼ੋਰਦਾਰ। ਐਨ ਕਹਿੰਦੇ ਰੂਹ ਦੀ ਤਾਕਤ ਹੈ ਜਿਹੜੀ ਹਰ ਕਿਸੇ ਦੇ ਕੋਲ ਨਹੀਂ ਹੁੰਦੀ, ਜਿਹੜੀ ਹਰ ਕਿਸੇ ਦੇ ਕੋਲ ਨਹੀਂ ਹੁੰਦੀ। ਨਹੀਂ ਤੇ ਅੱਜ ਕੱਲ੍ਹ ਯਾਰ ਜਣੀ ਖਣੀ ਗੱਲ ਤੇ ਬੰਦਾ ਗੁੱਸਾ ਕਰ ਲੈਂਦਾ ਵੀ ਮੈਨੂੰ ਏਦਾਂ ਕਿਉਂ ਆਖਿਆ, ਮੇਰੇ ਵੱਲ ਏਦਾਂ ਕਿਉਂ ਝਾਕਿਆ, ਤੂੰ ਏਦਾਂ ਕਿਉਂ ਕੀਤਾ। ਪਰ ਸਬਰ ਸੰਤੋਖ ਜ਼ਰੂਰੀ ਹੈ, ਬਰਦਾਸ਼ਤ ਵੀ ਕਰਨਾ ਚਾਹੀਦਾ। ਆਓ ਜੀਵਨ ਦੀ ਰੇਡ, ਮੁੰਡਾ ਕਹਿੰਦੇ ਹੱਸਦਾ, ਆਓ ਨਖਰੇ ਜੇ ਕਰਦਾ ਤੁਰਿਆ ਆਉਂਦਾ। ਤੇ ਟੀਮਾਂ ਨੂੰ ਬੇਨਤੀ ਹੈ, ਇਸ ਮੈਚ ਦੇ ਵਿੱਚ ਭਾਈ ਲੱਧੂ ਦੀ ਟੀਮ ਦੇ ਨੰਬਰ ਨੇ 28, 28, 2 ਘੱਟ 30, ਤੇ ਸੁਰ ਸਿੰਘ ਬੈਂਕਾਂ ਦੀ ਟੀਮ ਦੇ ਨੰਬਰ ਨੇ 40.5। ਯਾਨੀ ਦੋ ਵਾਲੇ ਮੈਚ ਵਧੀਆ ਲੱਗਾ, ਇੱਕ ਵਾਰੀ ਦੋਨਾਂ ਟੀਮਾਂ ਦੀ ਤਾੜੀਆਂ ਜ਼ਰੂਰ ਮਾਰਿਓ।
ਕਹਿਣ ਨੂੰ ਕੀ ਕਹਿਣਾ ਭਾਵੇਂ।